ਭਾਵੇਂ ਸਾਡੇ ਉਹਦੇ ਨਾਲ ਹਜ਼ਾਰਾਂ ਮਤਭੇਦ ਹੋਣ, ਇਹ ਨਹੀਂ ਹੈ ਕਿ ਅਸੀਂ ਰਾਹੁਲ ਗਾਂਧੀ ਦੇ ਨਾਲ ਜਿਹੜੇ ਹੈਗੇ ਆ ਉਸ ਦੇ ਨਾਲ ਹੀ ਆ, ਪਰੰਤੂ ਉਹਦਾ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ, ਉਹ ਸਹੀ ਸੰਦਰਭ ਦੇ ਵਿੱਚ ਦਿੱਤਾ ਗਿਆ ਤੇ ਮੁਕੰਮਲ ਤੌਰ ਤੇ ਸਹੀ ਹੈ, 100% ਨਹੀਂ, 101% ਸਹੀ ਹੈ।
ਤੇ ਚਲੋ ਅਕਾਲ ਤਖਤ ਦੇ ਜਥੇਦਾਰਾਂ ਦੀ ਤਾਂ ਗੱਲ ਹੋ ਗਈ, ਜਿਹੜਾ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਹਿੰਦਾ ਹੈ ਸੁਖਬੀਰ ਬਾਦਲ, ਉਹਦਾ ਵੀ ਹਜੇ ਤੱਕ ਇਸ ਮਸਲੇ ਤੇ ਕੋਈ ਬਿਆਨ ਨਹੀਂ ਆਇਆ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਕੋਈ ਜਿਹੜਾ ਹੈ ਉਹ ਬਿਆਨ ਨਹੀਂ ਆਇਆ। ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਹੈਗਾ ਉਹ ਮੰਨਿਆ ਹੀ ਨਹੀਂ ਜਾਂਦਾ ਵੀ ਕੋਈ ਸਿੱਖਾਂ ਦੀ ਪ੍ਰਤੀਨਿਧ ਜਮਾਤ ਹੈ। ਇਹਨਾਂ ਨੇ ਆਪਣੇ ਆਪ ਦਾ ਜਿਹੜਾ ਨਾਂ ਰੱਖ ਲਿਆ, ਜਿਹੜਾ 1920 ਚ ਮਹਾਨ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਇਆ ਸੀ, ਸਥਾਪਿਤ ਹੋਇਆ ਸੀ, ਮਹਾਨ ਕੁਰਬਾਨੀ ਪਿੱਛੋਂ ਹੋਇਆ ਸੀ, ਉਹਨਾਂ ਦੇ ਤਾਂ ਇਹਨਾਂ ਨੇ ਮੋਗਾ ਕਾਨਫਰੰਸ 'ਚ ਇਹਨੂੰ ਪੰਜਾਬੀ ਪਾਰਟੀ ਬਣਾ ਕੇ ਉਹ ਤਾਂ ਖਤਮ ਹੀ ਕੀਤਾ ਹੋਇਆ। ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਹੈ ਹੀ ਨਹੀਂ।
ਜੀ, ਤੇ ਹੁਣ ਗੱਲ ਸੁਖਬੀਰ ਬਾਦਲ ਦੀ ਚੱਲੀ ਹੈ। ਸੁਖਬੀਰ ਬਾਦਲ ਨੂੰ ਤਨਖਾਹੀਆ ਤੱਕ ਕਰਾਰ ਦੇ ਦਿੱਤਾ ਗਿਆ ਹੈ, ਕੀ ਉਹਨੂੰ ਕੋਈ ਰਾਜਨੀਤਿਕ ਸਜ਼ਾ ਨਹੀਂ ਦੇਣੀ ਚਾਹੀਦੀ?
ਦੇਖੋ ਜੀ, ਜੇ ਇਸ ਤਰ੍ਹਾਂ ਜਦੋਂ ਚੱਬੇ ਦੇ ਵਿੱਚ ਜਿਹੜਾ ਸੀਗਾ ਉਹ ਸਰਬੱਤ ਖਾਲਸਾ ਹੋਇਆ ਸੀ, ਜਿਹੜੇ ਉਹਨਾਂ ਨੇ ਜਿਨ੍ਹਾਂ ਨੇ ਆਯੋਜਨ ਕੀਤਾ ਸੀ ਤੇ ਉੱਥੇ ਜਿਹੜਾ ਸੀ ਸੰਗਤ ਦਾ ਮਹਾਨ ਇਕੱਠ ਸੀ, ਉਹਨਾਂ ਨੂੰ ਨਿਰਾਸ਼ ਕੀਤਾ ਗਿਆ।
ਹਾਂਜੀ, ਜੀ, ਜੀ।
ਉਸ ਸਮੇਂ ਜੇ ਇਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੰਦੇ, ਜਿਹੜਾ ਚੱਬੇ ਦਾ ਸਰਬੱਤ ਖਾਲਸਾ ਸੀਗਾ ਤਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਰ ਦਿੰਦੇ, ਜਿਹੜਾ 1920 ਵਾਲਾ ਸੀ ਉਹਦੇ ਪ੍ਰਧਾਨ ਬਣਾ ਦਿੰਦੇ, ਉਹ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਣਾ ਸੀ ਇਤਿਹਾਸ 'ਚ।
ਜੀ, ਜੀ, ਜੀ।
ਪਰੰਤੂ ਉਸ ਸਮੇਂ ਇਹਨਾਂ ਨੇ ਜਿਹੜੀ ਸੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ ਉਹ ਸਰਬੱਤ ਖਾਲਸੇ ਦਾ ਜਿਨ੍ਹਾਂ ਨੇ ਆਯੋਜਨ ਕੀਤਾ, ਸੰਗਤ ਇਮਾਨਦਾਰ ਸੀ, ਸਹੀ ਸੀ, ਪਰ ਜਿਹੜੇ ਆਯੋਜਕ ਸੀ ਉਹਨਾਂ ਨੇ ਇਹਨਾਂ ਦੇ ਨਾਲ ਮਿਲ ਕੇ ਜਥੇਦਾਰ ਥਾਪਤੇ ਤੇ ਜਥੇਦਾਰ ਕਿਸ ਤਰ੍ਹਾਂ ਮੰਨੇ ਜਾਣਗੇ?
ਜੀ। ਜੀ।
ਜੇ ਇਹ ਐਲਾਨ ਕਰ ਦਿੰਦੇ ਕਿ ਜੀ ਇਹਨੂੰ ਫਲਾਣੇ ਨੂੰ ਐਮਪੀ ਬਣਾਇਆ ਜਾਂਦਾ, ਉਹ ਐਮਪੀ ਬਣ ਜੂ?
ਜੀ।
ਕਿਉਂਕਿ ਐਮਪੀ ਤਾਂ ਜਿਹੜਾ ਹੈ ਇੱਕ ਜੋ ਜਾਬਤਾ ਹੈ, ਇੱਕ ਕਾਨੂੰਨ, ਉਹਦੇ ਮੁਤਾਬਕ ਬਣੂਗਾ। ਤੇ ਜਿਹੜਾ ਹੈ ਇਹ ਜਿਹੜਾ ਸਿੰਘ ਸਾਹਿਬ ਹੈ ਉਹ ਵੀ ਸਿੱਖ ਗੁਰਦੁਆਰਾ ਐਕਟ 1925 ਬਣਿਆ ਹੋਇਆ, ਉਹਦੇ ਮੁਤਾਬਕ ਇਹ ਥਾਪੇ ਜਾਣਗੇ। ਜਿਹੜਾ ਜਥੇਦਾਰ ਹੋ ਕੇ ਅਕਾਲ ਤਖਤ ਦਾ ਅਕਾਲ ਤਖਤ ਤੇ ਨਹੀਂ ਜਾ ਸਕਦਾ, ਉਹਨੂੰ ਅਕਾਲ ਤਖਤ ਤੇ ਪਹੁੰਚਣ ਨਹੀਂ ਦਿੱਤਾ ਜਾਂਦਾ ਤੇ ਕੋਈ ਸੰਘਰਸ਼ ਵੀ ਨਹੀਂ ਹੁੰਦਾ ਸਿੱਖ ਪੰਥ ਦੇ ਵਿੱਚ, ਉਹਨੂੰ ਜਥੇਦਾਰ ਥਾਪਣ ਦਾ ਫਿਰ ਇਸ ਤਰ੍ਹਾਂ ਥਾਪਣ ਦਾ ਫਾਇਦਾ ਕੀ ਹੋਇਆ?
ਜੀ, ਜੀ।
ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਿਹੜਾ ਸੀਗਾ ਉਹ ਜਥੇਦਾਰ ਥਾਪ ਦਿੱਤਾ ਗਿਆ।
ਹਾਂਜੀ।
ਉਹ ਤੇ ਜਥੇਦਾਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਜੇਲ੍ਹ 'ਚ ਹੈ, ਕੋਈ ਉਹਨਾਂ ਨੂੰ ਰਿਹਾ ਕਰਾਉਣ ਦੀ ਸੁਹਿਰਦ ਯਤਨ ਵੀ ਨਹੀਂ ਹੋਏ।
ਜੀ।
ਤੇ ਉਹਨਾਂ ਦੀ ਥਾਂ ਸਰਦਾਰ ਧਿਆਨ ਸਿੰਘ ਮੰਡ ਨੂੰ ਜਿਹੜਾ ਕਾਰਜਕਾਰੀ ਬਣਾ ਦਿੱਤਾ ਗਿਆ। ਸਰਦਾਰ ਧਿਆਨ ਸਿੰਘ ਮੰਡ ਨੂੰ ਉਹ ਉੱਥੇ ਅਕਾਲ ਤਖਤ ਸਾਹਿਬ ਤੇ ਪਹੁੰਚਣ ਨਹੀਂ ਦਿੰਦੇ।
ਜੀ।
ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਬਣਿਆ ਹੋਇਆ, ਉੱਥੇ ਜਥੇਦਾਰ ਸਾਹਿਬ ਜਾ ਨਹੀਂ ਸਕਦੇ।
ਜੀ।
ਸੋ ਉਸ ਨਾਲੋਂ ਜੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਜਾਂਦੀ, ਉਹਦੇ ਪ੍ਰਧਾਨਾਂ ਦਾ ਐਲਾਨ ਕੀਤਾ ਜਾਂਦਾ, ਇੱਕ ਬਹੁਤ ਵੱਡੀ ਗੱਲ ਹੋਣੀ ਸੀ। ਪਰੰਤੂ ਸਿੱਖ ਪੰਥ 'ਚ ਇਹ ਰਿਹਾ ਕਿ ਸਾਜ਼ਿਸ਼ਾਂ ਮੁੱਠਭਰਾਂ, ਸਾਜ਼ਿਸ਼ੀਆਂ ਦਾ, ਮੁੱਠਭਰਾਂ ਦਾ ਤੇ ਚੁਗਲੀ ਖੋਰਾਂ ਦਾ ਜਿਹੜਾ ਹੈਗਾ ਉਹ ਇੱਕ ਐਸਾ ਜਿਹੜਾ ਉਹ ਗੜ੍ਹ ਬਣ ਜਾਂਦਾ, ਇੱਕ ਐਸਾ ਬਣ ਜਾਂਦਾ, ਉਹ ਵੱਡੇ ਵੱਡੇ ਲੇਖ ਲਿਖੀ ਜਾਂਦੇ ਆ ਜਿਹਦੇ 'ਚ ਧੇਲੇ ਦਾ ਜਾਨ ਨਹੀਂ ਹੁੰਦੀ, ਧੇਲੇ ਦਾ ਵਜਨ ਨਹੀਂ ਹੁੰਦਾ। ਉਹਦੇ ਨਾਲ ਉਹ ਆਮ ਜਨਤਾ ਨੂੰ, ਆਪ ਸੰਗਤ ਨੂੰ ਜਿਹੜਾ ਹੈ ਉਹ ਗੁੰਮਰਾਹ ਕਰ ਲੈਂਦੇ ਨੇ। ਤੇ ਇਹ ਲੇਖ ਲਿਖ ਲਿਖ ਕੇ ਹੀ ਜਿਹਦੇ ਵਿੱਚ ਜਿਹੜਾ ਹੈ ਸਿਵਾਏ ਚੁਗਲੀ ਤੋਂ ਤੇ ਮੁਖਬਰੀ ਤੋਂ ਹੋਰ ਕੁਛ ਨਹੀਂ ਹੁੰਦਾ, ਇਹਨਾਂ ਨੇ ਖਾਲਸਾ ਪੰਥ ਨੂੰ ਜਿਹੜਾ ਹੈ ਖਤਮ ਕਰਨ ਦੀ ਧਾਰੀ ਹੋਈ ਹੈ।
ਹੁਣ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ, ਫਿਰ ਵੀ ਉਹ ਅਹੁਦਾ ਨਹੀਂ ਛੱਡ ਰਿਹਾ, ਆਪਦੇ ਅਹੁਦੇ ਤੇ ਬਰਕਰਾਰ ਹੈ, ਕੀ ਕਹਿਣਾ ਚਾਹੋਗੇ?
ਕੋਈ ਤਨਖਾਹੀਆ ਨਹੀਂ ਜੀ, ਇਹ ਤਾਂ ਇੱਕ ਬਨਾਵਟੀ ਗੱਲਾਂ ਬਣਾਈਆਂ ਨੇ, ਇਹ ਸਭ ਮਿਲੇ ਹੋਏ ਨੇ। ਜਦੋਂ ਜਥੇਦਾਰਾਂ ਨੂੰ ਤਾਂ ਸੁਖਬੀਰ ਬਾਦਲ ਲਾਉਂਦਾ, ਉਹਨੂੰ ਇੱਕ ਮਿੰਟ 'ਚ ਲਾਹ ਸਕਦਾ, ਜਿਸ ਤਰ੍ਹਾਂ ਜਥੇਦਾਰ ਰਣਜੀਤ ਸਿੰਘ ਨੂੰ ਲਾਹਤਾ ਸੀ, ਕਿਉਂਕਿ ਜਥੇਦਾਰ ਰਣਜੀਤ ਸਿੰਘ ਉਸ ਸਮੇਂ ਸੁਣਵਾਈ ਕਰਨ ਵਾਲੇ ਸੀ, ਉਸੇ ਦਿਨ ਉਹਨਾਂ ਨੂੰ ਅਕਾਲ ਤਖਤ ਦੀ ਜਥੇਦਾਰੀ ਤੋਂ ਲਾਹਤਾ।
ਜੀ। ਜੀ।
ਜਿਹੜੀ ਅੰਤਰਮ ਕਮੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਉਹਨਾਂ ਨੇ ਬਰਖਾਸਤ ਕਰਤਾ।
ਜੀ।
ਤੇ ਫਿਰ ਇਹ ਅੰਤਰਮ ਕਮੇਟੀ ਤਾਂ ਜਥੇਦਾਰ ਤੋਂ ਵੀ ਉੱਚਾ ਵੱਧ ਅਧਿਕਾਰ ਲੈ ਗਈ, ਤਾਂ ਰੱਬੀ ਅਧਿਕਾਰ ਲੈ ਗਈ, ਰੱਬ ਤੋਂ ਵੀ ਉੱਤੋਂ ਦੀ ਅਧਿਕਾਰ ਲੈ ਗਈ।
ਜੀ।
ਜਿਹੜੇ ਉਹ 11 ਮੈਂਬਰ ਬੈਠੇ ਆ, ਜਥੇਦਾਰ ਦੀ ਕੋਈ ਕੀਮਤ ਹੀ ਨਹੀਂ ਹੈ, ਉਸ ਦੀ ਕੋਈ ਪਰਿਭਾਸ਼ਾ ਨਹੀਂ ਹੈ, ਜਥੇਦਾਰ ਨੂੰ ਪੁੱਛਦਾ ਕੋਈ ਨਹੀਂ ਹੈ। ਜਥੇਦਾਰ ਨੂੰ ਜਿਸ ਢੰਗ ਨਾਲ ਪ੍ਰੋਫੈਸਰ ਮਨਜੀਤ ਸਿੰਘ ਨੂੰ ਧੱਕੇ ਮਾਰੇ ਗਏ ਤੇ ਉਹਨਾਂ ਨੂੰ ਗੁਸਲਖਾਨੇ 'ਚ ਲੁੱਟਣਾ ਪਿਆ, ਉਹਨਾਂ ਦੀ ਜਿਹੜੀ ਹੈ ਉਹ ਜਿਹੜਾ ਕੁਟਾਪਾ ਕੀਤਾ ਗਿਆ, ਇਸ ਢੰਗ ਨਾਲ ਜਥੇਦਾਰੀਆਂ ਉਸ ਦੇ ਲਈ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਸੀ।
ਜੀ।
ਸੋ ਇਹ ਜਥੇਦਾਰ ਦੀ ਤਾਂ ਇਹਨਾਂ ਨੇ ਹੈਸੀਅਤ ਹੀ ਨਹੀਂ ਰਹਿਣ ਦਿੱਤੀ। ਕਿਹੜਾ ਤਨਖਾਹੀਆ ਕਰਾਰ ਦਿੱਤਾ? ਕੋਈ ਤਨਖਾਹੀਆ ਨਹੀਂ, ਕੋਈ ਕੁਛ ਨਹੀਂ। ਇਹ ਤਾਂ ਉਸ ਦੀ ਪਦਵੀ ਵਧਾਉਣ ਦੇ ਲਈ ਤਤਪਰ ਨੇ ਇਹ ਸਾਰੇ, ਪਰੰਤੂ ਉਹ ਸਿੱਖ ਧਰਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਆਈ ਆਪਣੀ ਖੋਈ ਹੋਈ ਸਾਖ ਨੂੰ ਕਦੇ ਬਹਾਲ ਨਹੀਂ ਕਰ ਸਕਦਾ।
ਕੁਝ ਜਥੇਬੰਦੀਆਂ ਨੇ ਜਿਹੜੀਆਂ ਇਸ ਸੰਦਰਭ 'ਚ ਵੀ ਅਕਾਲੀ ਦਲ ਦੇ ਜਿਹੜੇ ਰਾਜ 'ਚ ਐਡੀਆਂ ਵੱਡੀਆਂ ਗਲਤੀਆਂ ਹੋਈਆਂ, ਕੁਝ ਜਥੇਬੰਦੀਆਂ ਕਹਿ ਰਹੀਆਂ ਵੀ ਦਮਦਮੀ ਟਕਸਾਲ ਦਾ ਇਹ ਜਿਹੜੇ ਮੁਖੀ ਨੇ ਉਹਨਾਂ ਨੂੰ ਵੀ ਬਦਲਿਆ ਜਾਣਾ ਚਾਹੀਦਾ ਹੈ। ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਜਿਹੜੀ ਹੈ ਜਥੇਬੰਦੀ ਹੈ ਹੀ ਕੋਈ ਨਹੀਂ।
ਜੀ।
ਜਥੇਬੰਦੀਆਂ ਇਹ ਦਿਖਾਵੇ ਦੀਆਂ ਜਥੇਬੰਦੀਆਂ ਨੇ, ਇਹਨਾਂ ਜਥੇਬੰਦੀਆਂ ਦੀ ਕੋਈ ਸਾਖ ਨਹੀਂ ਹੈ।
ਹਾਂਜੀ। ਹਾਂਜੀ।
ਇਹ ਜਥੇਬੰਦੀਆਂ ਕੀ ਕਹਿੰਦੇ ਹੁੰਦੇ ਨੇ, ਆਪਦੀ ਆਪਦੀ ਜਿਹੜੀ ਆ ਉਹ ਖੇਡ ਖੇਡ ਰਹੀਆਂ ਨੇ।
ਜੀ।
ਤੇ ਦਮਦਮੀ ਟਕਸਾਲ ਦੇ ਮੁਖੀ ਤਾਂ ਜਿਹੜੇ ਹੈ ਉਹ ਬਾਬਾ ਦੀਪ ਸਿੰਘ, ਬਾਬਾ ਗੁਰਬਖਸ਼ ਸਿੰਘ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਸੀ ਜਿਹੜੀਆਂ ਪੰਥ ਦੀਆਂ, ਉਹ ਜਥੇਦਾਰ ਰਹੇ ਨੇ ਦਮਦਮੀ ਟਕਸਾਲ ਦੇ। ਤੇ ਹੁਣ ਵੀ ਜਥੇਦਾਰ ਜਿਹੜਾ ਹੈ ਉਹ ਉਹੇ ਜਿਹੀ ਚਾਹੀਦਾ ਜਿਹੜੇ ਇਹਨਾਂ ਦੇ ਕੀ ਕਹਿੰਦੇ ਹੁੰਦੇ ਕਦਮਾਂ 'ਤੇ ਚੱਲੇ, ਕਦਮ ਚਿੰਨ੍ਹਾਂ 'ਤੇ ਚੱਲੇ ਤੇ ਇੱਕ ਮਹਾਨ ਸ਼ਖਸੀਅਤ ਹੋਵੇ ਤੇ ਸਭ ਨੂੰ ਦਿਖਾਈ ਦਿੰਦੀ ਹੋਵੇ ਕਿ ਇਹ ਮਹਾਨ ਸ਼ਖਸੀਅਤ ਹੈ।
ਜੀ।
ਸੋ ਜਿਹੜੇ ਕਹਿੰਦੇ ਆ ਕਿ ਬਦਲਿਆ ਜਾਵੇ, ਪਹਿਲਾਂ ਤਾਂ ਜਿਹੜੀ ਨਿਯੁਕਤੀ ਹੈ ਉਹੀ ਸ਼ੱਕ ਦੇ ਘੇਰੇ 'ਚ ਹੈ, ਉਸ ਬਾਰੇ ਬੜਾ ਕੁਛ ਕਿਹਾ ਜਾਂਦਾ ਹੈ, ਪਰੰਤੂ ਕਿਉਂਕਿ ਸਿੱਖ ਇੱਕ ਦੂਜੇ 'ਤੇ ਦੂਸ਼ਣ ਲਾਉਂਦੇ ਰਹਿੰਦੇ ਹੈ ਤੇ ਇਸ ਦੇ ਲਈ ਉਹਦਾ ਜਿਹੜਾ ਇਹ ਕਹਿਣ ਦਾ ਕਿ ਫਲਾਣਾ ਬਦਲਿਆ ਜਾਵੇ, ਉਹਦੀ ਜਿਹੜੀ ਹੈ ਕੋਈ ਕੀਮਤ ਨਹੀਂ ਪੈਂਦੀ।
ਜੀ। ਜੀ, ਜਿਵੇਂ ਹੁਣ ਆਪਣੇ NIA ਹੈ ਜੀ, ਜਿਹੜਾ ਵੀ ਕੋਈ ਸਿੱਖ ਪੰਥ ਦੀ ਗੱਲ ਕਰਦਾ ਹੈ, ਉਹ 'ਤੇ NIA ਦਾ ਆਪਣੇ ਵਰਤੋਂ ਕਰ ਲਈ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਰਿਸ਼ਤੇਦਾਰਾਂ 'ਤੇ ਵੀ NIA ਵਰਤੋਂ ਕੀਤੀ ਗਈ ਤੇ ਹੁਣ ਮਾਲਵਿੰਦਰ ਸਿੰਘ ਮਾਲੀ ਨੂੰ ਵੀ ਫੜ ਲਿਆ ਗਿਆ ਹੈ, ਤੇ ਇਹਦੇ ਸੰਬੰਧੀ ਕੀ ਤੁਸੀਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ ਜੀ, ਜਿਹੜਾ ਮਾਲਵਿੰਦਰ ਸਿੰਘ ਮਾਲੀ ਹੈ, ਮੈਂ ਉਹਦੀ ਗ੍ਰਿਫਤਾਰੀ ਦੀ ਨਿੰਦਿਆ ਕਰਦਾ। ਕਿਸੇ ਦੇ ਹੱਕਾਂ ਨੂੰ ਦਬਾਇਆ ਜਾਵੇ ਜਾਂ ਹੋਰ ਦਬਾਇਆ ਜਾਵੇ ਤੇ ਉਹ ਇੱਕ ਬੜੀ ਜਿਹੜੀ ਆ ਉਹ ਗਲਤ ਗੱਲ ਹੁੰਦੀ ਹੈ ਤੇ ਇਹ ਦਬਾਉਣਾ ਨਹੀਂ ਚਾਹੀਦਾ। ਉਹਨੂੰ ਕਿਉਂ ਗ੍ਰਿਫਤਾਰ ਕਰ ਲਿਆ? ਪਰੰਤੂ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਕਿ ਜਿਹੜਾ ਕੋਈ ਬੋਲਦਾ ਹੈ, ਉਹਨੂੰ ਭਾਸ਼ਾ ਦੀ ਮਰਿਆਦਾ ਜ਼ਰੂਰ ਆਉਣੀ ਚਾਹੀਦੀ ਹੈ। ਜਿਹੜਾ ਭਾਸ਼ਾ ਦੀ ਮਰਿਆਦਾ ਹੀ ਨਹੀਂ ਰੱਖ ਸਕਦਾ, ਉਸ ਬੰਦੇ ਦਾ ਬੋਲਣਾ ਵੀ ਗਲਤ ਹੈ। ਨਾ ਉਹ ਸਿੱਖ ਹੋ ਸਕਦਾ, ਨਾ ਉਹ ਕੋਈ ਚੰਗੀ ਜਿਹੜਾ ਉਹ ਭਾਸ਼ਣ ਕਰ ਸਕਦਾ, ਨਾ ਉਸ ਦੇ ਭਾਸ਼ਣ ਦੀ ਕੋਈ ਕੀਮਤ ਹੈ। ਜੇ ਕਿੰਨੀ ਵੀ ਪ੍ਰੋਵੋਕੇਸ਼ਨ ਹੋਵੇ ਤੇ ਫਿਰ ਵੀ ਉਹਨੂੰ ਭਾਸ਼ਾ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਪਰ ਜਿਹੜੇ ਸਿੱਖ ਚਿੰਤਕ ਨੇ, ਮੈਂ ਖਾਸ ਤੌਰ ਤੇ ਕਹਿਣਾ ਕਿ ਸਰਦਾਰ ਸਰਬਜੀਤ ਸਿੰਘ ਘੁਮਾਣ ਨੇ, ਉਹ ਬੜੇ ਵਧੀਆ ਸਿੱਖ ਨੇਤਾ ਨੇ, ਉਹਨਾਂ ਦੀ ਖਾਲਸਾ ਪੰਥ ਲਈ ਬੜੀ ਕੁਰਬਾਨੀ ਹੈ, ਸਿੱਖ ਚਿੰਤਕ ਨੇ, ਬੜੇ ਵਿਦਵਾਨ ਨੇ। ਪਰੰਤੂ ਉਹਨਾਂ ਵੱਲੋਂ ਇਹ ਗੱਲ ਕਹਿ ਦੇਣੀ ਕਿ ਜਿਹੜਾ ਹੈਗਾ ਇਹ ਮਾਲਵਿੰਦਰ ਸਿੰਘ ਮਾਲੀ ਜਿਹੜਾ ਹੈ ਉਹ ਸਿੱਖਾਂ ਦੇ ਹੱਕ ਵਿੱਚ ਸੀ, ਉਹ ਖਾਲਸਾ ਪੰਥ ਦੇ ਹੱਕ ਵਿੱਚ ਸੀ। ਮੈਂ 1980 ਦੇ ਸੰਨ ਦੀ ਗੱਲ ਯਾਦ ਕਰਾਉਣਾ ਜੀ, ਜਦੋਂ ਕਿ ਮਾਲਵਿੰਦਰ ਸਿੰਘ ਮਾਲੀ ਪੰਜਾਬ ਸਟੂਡੈਂਟਸ ਯੂਨੀਅਨ ਦੇ ਜਨਰਲ ਸਕੱਤਰ ਸੀ ਜੀ। ਤੇ ਉਸ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਅਗਵਾਈ 'ਚ ਭਾਈ ਅਮਰੀਕ ਸਿੰਘ ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸੀ, ਉਹਨਾਂ ਨੇ ਮੋਗੇ ਵਿੱਚ ਫੈਡਰੇਸ਼ਨ ਕਾਇਮ ਕਰਨ ਲਈ ਕਾਲਜਾਂ ਵਿੱਚ ਤੇ ਉੱਥੇ ਇੱਕ ਪ੍ਰੋਗਰਾਮ ਰੱਖਿਆ, ਤਾਂ ਪਰਚੇ ਲਾਏ ਗਏ ਇਹ ਦਸਤਖਤਾਂ ਥੱਲੇ ਆਪਣਾ ਮਲਵਿੰਦਰ ਸਿੰਘ ਮਾਲੀ ਦੇ, ਬਈ ਅਸੀਂ ਵੀ ਅਮਰੀਕ ਸਿੰਘ ਨੂੰ ਤੇ ਕਿਸੇ ਫੈਡਰੇਸ਼ਨੀਏ ਨੂੰ ਤੇ ਨਾ ਸੰਤ ਜਰਨੈਲ ਸਿੰਘ ਨੂੰ ਅਸੀਂ ਮੋਗੇ ਵਿੱਚ ਦਾਖਲ ਨਹੀਂ ਹੋਣ ਦੇਵਾਂਗੇ ਜੀ। ਇਹ ਧਮਕੀਆਂ ਦੇਣ ਦੇ ਆਦੀ ਸੀਗੇ ਤੇ ਇਹਨਾਂ ਦਾ ਰੰਧਾਵਾ ਗਰੁੱਪ ਸੀ ਜਿਹੜਾ ਸਟੂਡੈਂਟਸ ਯੂਨੀਅਨ ਦਾ, ਉਹ ਹਮੇਸ਼ਾ ਸਿੱਖੀ ਦੇ ਖਿਲਾਫ ਚੱਲਿਆ, ਖਾਲਸਾ ਪੰਥ ਦੀਆਂ ਰੋਹ ਮਰਿਆਦਾ ਦੇ ਖਿਲਾਫ ਚੱਲਿਆ ਤੇ ਇਹਨਾਂ ਦਾ ਹਰੇਕ ਨਾਲ ਜਿਹੜਾ ਹੈਗਾ ਪੰਗਾ ਪੈਂਦਾ ਰਿਹਾ, ਜਿਹੜਾ ਖਾਲਸੇ ਦੀ ਮਰਿਆਦਾ ਤੇ ਜਿਹੜਾ ਪਹਿਰਾ ਦਿੰਦਾ ਸੀ। ਮੈਂ ਸਰਦਾਰ ਸਰਬਜੀਤ ਸਿੰਘ ਘੁਮਾਣ ਨੂੰ ਵੀ ਪੁਰਜ਼ੋਰ ਦੋਹੇ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਉਹ ਪੁਰਾਣਾ ਇਤਿਹਾਸ ਦੇਖਣ ਤੇ ਜਿੱਥੇ ਉਹ ਇਹ ਗੱਲ ਕਹਿ ਦਿੰਦੇ ਨੇ ਕਿ ਸ਼ਹਿਰੀ ਆਜ਼ਾਦੀ ਦੀ ਉਲੰਘਣਾ ਹੋਈ ਹੈ, ਉਹ ਤਾਂ ਠੀਕ ਹੈ ਜੀ, ਉਸ ਦੇ ਗੱਲ ਤੇ ਮੈਂ ਸਹਿਮਤ ਹਾਂ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਵੀ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ, ਝੂਠਾ ਕੇਸ ਬਣਾਇਆ ਗਿਆ। ਇਸ ਬਾਰੇ ਕੋਈ ਦੋ ਰਾਵਾਂ ਨਹੀਂ ਹੁੰਦੀਆਂ ਕਿ ਸਰਕਾਰ ਦਾ ਇਹ ਬੜਾ ਗਲਤ ਕਦਮ ਹੈ। ਜੇ ਉਹ ਬੋਲਦੇ ਵੀ ਸੀ, ਉਹ ਬੋਲੀ ਜਾਂਦੇ ਆ। ਮੈਂ ਉਹਨਾਂ ਦੇ ਬੋਲਣ ਤੋਂ ਕਦੇ ਔਖਾ ਨਹੀਂ ਹੋਇਆ ਪਰੰਤੂ ਪ੍ਰਸ਼ਨ ਇਹ ਹੈ ਕਿ ਇਹ ਕਹਿ ਦੇਣਾ ਕਿ ਉਹ ਸਿੱਖਾਂ ਦਾ ਸ਼ੁਭਚਿੰਤਕ ਹੈ, ਉਹ ਖਾਲਸਾ ਪੰਥ ਦਾ ਸ਼ੁਭਚਿੰਤਕ ਹੈ, ਉਹਨੇ ਖਾਲਸਾ ਪੰਥ ਦੇ ਲਈ ਲੜਾਈ ਲੜੀ, ਉਸਨੇ ਹੋਰ ਲੜੀ, ਇਹ ਗੱਲਾਂ ਜਿਹੜੀਆਂ ਨੇ, ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਇਹ ਗੱਲਾਂ ਦੇ ਨਾਲ ਜਿਹੜੀਆਂ ਅਸਲੀ ਸਿੱਖ ਤਾਕਤਾਂ ਹੁੰਦੀਆਂ ਨੇ, ਸ਼ੁਭਚਿੰਤਕ ਹੁੰਦੇ ਨੇ ਸਿੱਖਾਂ ਦੇ, ਉਹਨਾਂ ਲਈ ਖਾਲਸਾ ਪੰਥ ਲਈ ਸੰਘਰਸ਼ ਕਰਨ ਵਾਲੇ ਹੁੰਦੇ ਨੇ, ਉਹ ਤਾਕਤ ਕਮਜ਼ੋਰ ਹੋ ਜਾਂਦੀ ਹੈ। ਤੇ ਦੂਸਰੀ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਰਿਸ਼ਤੇਦਾਰਾਂ ਤੇ ਜਿਹੜੀ NIA ਨੇ ਛਾਪੇ ਮਾਰੇ, ਇਹ ਬਹੁਤ ਹੀ ਨਿਕੰਮੀ, ਨਿੰਦਣਯੋਗ ਤੇ ਜਿਹੜੀ ਇਹ ਘਟਨਾ ਹੈ, ਬਿਨਾਂ ਮਤਲਬ, ਜਿਨ੍ਹਾਂ ਤੋਂ ਕੋਈ ਬਰਾਮਦਗੀ ਨਹੀਂ ਹੋਈ, ਕੋਈ ਰਿਕਵਰੀ ਨਹੀਂ ਹੋਈ, ਤੇ ਬਿਨਾਂ ਮਤਲਬ ਇਹ ਡਰਾਉਣ ਧਮਕਾਉਣ ਲਈ ਤੇ ਭੈ ਪੈਦਾ ਕਰਨ ਲਈ, ਨਫ਼ਰਤ ਪੈਦਾ ਕਰਨ ਦੇ ਲਈ ਇੱਕ ਸਾਜ਼ਿਸ਼ ਦੇ ਅਧੀਨ ਜਿਹੜੇ ਨੇ ਛਾਪੇ ਮਾਰੇ ਗਏ। ਪਰੰਤੂ ਇਸ ਲਈ ਵੀ ਉਹ ਮੁਖਬਰ ਜ਼ਿੰਮੇਵਾਰ ਨੇ। ਉਹ ਜਿਹੜੇ ਸਿੱਖ ਸਫਾਂ ਦੇ ਵਿੱਚ ਦਾਖਲ ਹੋ ਜਾਂਦੇ ਨੇ, ਖਾਲਸਾ ਪੰਥ ਦੀਆਂ ਸਫਾਂ ਵਿੱਚ ਦਾਖਲ ਹੋ ਜਾਂਦੇ ਨੇ, ਮਿੱਠੀਆਂ ਮਿੱਠੀਆਂ ਤੇ ਹੋਰ ਤਕਰੀਰਾਂ ਕਰਦੇ ਨੇ, ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ, ਪਰ ਖਾਲਸਾ ਪੰਥ ਦੇ ਦੁਸ਼ਮਣ ਹੁੰਦੇ ਨੇ। ਉਹ ਘਰ ਦੇ ਭੇਤੀ ਜਿਹੜੇ ਹੁੰਦੇ ਨੇ, ਉਹ ਲੰਕਾ ਢਾਉਂਦੇ ਹੈ। ਉਹ ਝੂਠੀਆਂ ਮੁਖਬਰੀਆਂ ਕਰਕੇ ਛਾਪੇ ਮਰਵਾਉਣ ਦੇ ਵਿੱਚ ਸਹਾਈ ਹੁੰਦੇ ਹੈ। ਉਹਨਾਂ ਬੰਦਿਆਂ ਨੂੰ ਵੀ ਜਿਹੜਾ ਹੈਗਾ ਉਹ ਉਹਨਾਂ ਦਾ ਨਕਾਬ ਲਾਹ ਕੇ, ਉਹਨਾਂ ਨੂੰ ਜਿਹੜਾ ਹੈਗਾ ਉਹ ਨਕਾਬ ਲਾਹ ਕੇ ਖੁੱਲ੍ਹਾ ਕਰਨਾ ਚਾਹੀਦਾ ਹੈ। ਉਹਨਾਂ ਨੂੰ ਸਭ ਦੇ ਸਾਹਮਣੇ ਦਰਸਾਉਣਾ ਚਾਹੀਦਾ। ਸਭ ਤੋਂ ਨਿੰਦਣਯੋਗ ਗੱਲ ਹੈ ਜਿਹੜੇ NIA ਨੇ ਛਾਪੇ ਮਾਰੇ, ਬਿਨਾਂ ਮਤਲਬ ਦੇ ਮਾਰੇ, ਤੇ ਇਹ ਜਿਹੜੇ ਛਾਪੇ ਨੇ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖੇ ਜਾਣਗੇ।
ਰਾਜਦੇਵ ਸਿੰਘ ਖਾਲਸਾ ਜੀ, ਤੁਸੀਂ ਵੀ ਮੈਂਬਰ ਪਾਰਲੀਮੈਂਟ ਰਹੇ ਹੋ ਤੇ ਬਤੌਰ ਮੈਂਬਰ ਪਾਰਲੀਮੈਂਟ ਤੁਸੀਂ ਵੀ ਸਾਰੇ MP ਦੇ ਪ੍ਰੋਟੋਕੋਲ ਜਾਣਦੇ ਹੋ, ਪਰ ਕੰਗਨਾ ਰਣੌਤ ਜਿਹੜੀ ਭਾਜਪਾ ਦੀ MP ਹੈ, ਉਹਨੇ ਹੁਣ ਫੇਰ ਪਹਿਲਾਂ ਐਮਰਜੈਂਸੀ ਫਿਲਮ ਬਣਾ ਕੇ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਸੰਤ ਜਰਨੈਲ ਸਿੰਘ ਨੂੰ ਉਹਨਾਂ ਨੇ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਗਰਦਾਨ ਦਿੱਤਾ ਹੈ, ਤੇ ਉਹ ਆਪਦੇ ਦਾਇਰੇ ਤੋਂ ਕੀ ਬਾਹਰ ਨਹੀਂ ਜਾ ਰਹੀ?
ਦੇਖੋ ਜੀ, ਇਹ ਗੱਲ ਜਿਹੜੀ ਹੈ ਕੰਗਨਾ ਤਾਂ ਬਾਹਰ ਜਾ ਹੀ ਰਹੀ ਹੈ ਤੇ ਸਾਡੇ ਜਿਹੜੇ ਖਾਲਸਾ ਪੰਥ ਦੇ ਪ੍ਰਚਾਰਕ ਨੇ, ਸਿੱਖ ਧਰਮ ਦੇ ਪ੍ਰਚਾਰਕ ਨੇ, ਪਹਿਲਾਂ ਤਾਂ ਉਹਨਾਂ ਨੇ ਖਾਲਸਾ ਪੰਥ ਨੂੰ ਮਜ਼ਬੂਤ ਕਰਨ ਦੇ ਲਈ ਕੋਈ ਜਿਹੜਾ ਹੈ ਕਦਮ ਚੁੱਕਿਆ ਹੀ ਨਹੀਂ ਹੈ। ਇੱਕ ਬਿਆਨ ਆ ਗਿਆ ਸੀ ਪਿੱਛੇ ਜਿਹੇ ਕਿ ਜਦੋਂ ਕੀ ਕਹਿੰਦੇ ਸਲਾਹ ਉੱਥੇ ਇੱਕ ਜਿਹੜਾ ਹੈਗਾ ਇੱਕ ਜਲਸਾ ਕੀਤਾ ਗਿਆ, ਇਹ ਆਪਣਾ ਬਰਗਾੜੀ ਦੇ ਵਿੱਚ ਦੀਵਾਨ ਸਜਾਇਆ ਗਿਆ, ਜਲਸਾ ਨਹੀਂ ਦੀਵਾਨ ਸਜਾਇਆ ਗਿਆ ਬਰਗਾੜੀ ਦੇ ਵਿੱਚ, ਤੇ ਉੱਥੇ ਇੱਕ ਸਿੱਖ ਪ੍ਰਚਾਰਕ ਨੇ ਐਸੀ ਧੜੱਲੇਦਾਰ ਜਿਹੜੀ ਸੀ ਤੇ ਪ੍ਰਭਾਵਸ਼ਾਲੀ ਤਕਰੀਰ ਕਰੀ ਤੇ ਪ੍ਰਚਾਰ ਕੀਤਾ ਕਿ ਸਰਸੇ ਵਾਲੇ ਦੇ ਕਈ ਚੇਲਿਆਂ ਨੇ ਆਪਣੇ ਲੌਕਟ ਜਿਹੜੇ ਸੀ ਉਹ ਲਾਹ ਕੇ ਜਿਹੜੇ ਸਿੱਟ ਤੇ ਉੱਥੇ ਉਸ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ। ਤੇ ਇੱਕ ਸਿੱਖ ਜਿਹੜਾ ਸੀਗਾ ਸਿੱਖ ਵਿਦਵਾਨ ਤੇ ਇੱਕ ਸਿੱਖ ਜਥੇਦਾਰ ਨੇ ਬਿਆਨ ਦਿੱਤਾ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਤਾਂ ਹੀ ਹੋਈ ਹੈ ਕਿਉਂਕਿ ਉਦੋਂ ਲੌਕਟ ਲਹਾ ਕੇ ਸਿੱਟਤੇ ਸੀ।
ਜੀ।
ਤੇ ਮੈਂ ਸਮਝਦਾ ਕਿ ਇਹ ਜਿਹੇ ਬਿਆਨ ਜਿਹੜੇ ਨੇ, ਉਹ ਕੰਗਨਾ ਰਣੌਤ ਵਰਗੇ ਬਿਆਨ ਨੇ।
ਜੀ।
ਕੰਗਨਾ ਰਣੌਤ ਤਾਂ ਇੱਕ ਬਾਹਰੀ ਹੈ ਤੇ ਉਹ ਸਿੱਖੀ ਦੇ ਵਿੱਚ ਆਉਂਦੀ ਨਹੀਂ ਹੈ।
ਜੀ।
ਇੱਕ ਸਿੱਖ ਪ੍ਰਚਾਰਕ ਨੂੰ ਦੋਸ਼ੀ ਕਹਿਣਾ ਕਿ ਉਸ ਨੇ ਜੀ ਪ੍ਰਚਾਰ ਜ਼ਬਰਦਸਤ ਕੀਤਾ, ਬੜਾ ਪ੍ਰਭਾਵਸ਼ਾਲੀ ਕੀਤਾ ਤੇ ਲੌਕਟ ਲਾਹ ਕੇ ਜਿਹੜਾ ਹੈਗਾ ਉਹ ਸਿੱਟ ਤੇ, ਇਸ ਲਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ।
ਜੀ।
ਕੀ ਗੁਰੂ ਗ੍ਰੰਥ ਸਾਹਿਬ ਦੀ ਬਰਾਬਰਤਾ ਤੁਸੀਂ ਉਹ ਲੌਕਟਾਂ ਨਾਲ ਕਰਤੀ? ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿ ਸਰਸੇ ਵਾਲੇ ਦਾ ਕੋਈ ਧਰਮ ਹੀ ਨਹੀਂ ਹੈ।
ਜੀ। ਜੀ, ਬਿਲਕੁਲ।
ਕਾਨੂੰਨ ਵਿੱਚ ਵੀ ਉਹਨੂੰ ਧਰਮ ਨਹੀਂ ਮੰਨਿਆ ਗਿਆ। ਧਰਮ ਜਿਹੜੇ ਨੇ ਉਹ ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਇਹ ਧਰਮ ਨੇ ਜਿਹਨੂੰ ਕਾਨੂੰਨਨ ਤੌਰ ਤੇ ਵੀ ਮਾਨਤਾ ਦਿੱਤੀ ਗਈ ਹੈ ਕਿ ਇਹ ਧਰਮ ਨੇ।
ਜੀ।
ਸਰਸੇ ਵਾਲੇ ਦਾ ਤਾਂ ਧਰਮ ਹੀ ਨਹੀਂ ਮੰਨਿਆ, ਕਾਨੂੰਨ 'ਚ ਵੀ ਨਹੀਂ ਮੰਨਿਆ, ਨਾ ਹਾਈ ਕੋਰਟ ਨੇ ਮੰਨਿਆ, ਨਾ ਸੁਪਰੀਮ ਕੋਰਟ ਨੇ ਮੰਨਿਆ ਹੈ। ਤੇ ਜੇ ਕਿਸੇ ਨੇ ਲੌਕਟ ਲਾਹਤਾ, ਉਹ ਜਿਹੜਾ ਪ੍ਰਚਾਰਕ ਹੈ, ਪ੍ਰਚਾਰਕ ਜਿਹੜਾ ਹੈਗਾ ਆਪਣਾ ਭਾਈ ਹਰਜਿੰਦਰ ਸਿੰਘ ਮਾਝੀ, ਤੇ ਜੇ ਪ੍ਰਚਾਰਕ ਦੇ ਪ੍ਰਭਾਵਸ਼ਾਲੀ ਜਿਹੜਾ ਹੈਗਾ ਉਹ ਪ੍ਰਚਾਰ ਕਰਨ ਕਰਕੇ ਕਿਸੇ ਨੇ ਲੌਕਟ ਲਾਹਤਾ, ਕੀ ਉਹ ਲੌਕਟਾਂ ਨੂੰ ਇਕੱਠੇ ਕਰਕੇ ਸਿੱਖਾਂ ਨੂੰ ਉਹਦੀ ਪੂਜਾ ਕਰਨੀ ਚਾਹੀਦੀ ਸੀ?
ਹੂੰ। ਹੂੰ।
ਜਾਂ ਉਹਨਾਂ ਲੌਕਟਾਂ ਨੂੰ ਜਿਹੜਾ ਸੀ ਬੜਾ ਵੱਡਾ ਸਨਮਾਨ ਦੇਣਾ ਚਾਹੀਦਾ ਸੀ?
ਜੀ।
ਉਹ ਜਿਹੜਾ ਸਿੱਖੀ, ਉਹਨੇ ਸਿੱਖੀ ਅਪਣਾ ਲਈ, ਘਰ ਵਾਪਸੀ ਕਰ ਲਈ, ਜਿਹੜੇ ਘਰੋਂ ਗਏ ਸੀ, ਉਹ ਤਾਂ ਪ੍ਰਚਾਰਕ ਨੂੰ ਗੋਲਡ ਮੈਡਲ ਦੇ ਕੇ ਸਨਮਾਨਿਤ ਕਰਨਾ ਚਾਹੀਦਾ।
ਜੀ।
ਉਹਦੇ ਖਿਲਾਫ ਇਹ ਬਿਆਨ ਦੇਣਾ ਕਿ ਇਹ ਪ੍ਰਚਾਰਕ ਦੀ ਜਿਹੜੀ ਪ੍ਰਚਾਰ ਦੇ ਨਾਲ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਆ, ਬੇਅਦਬੀ ਨੂੰ ਸੱਦਾ ਦੇਤਾ, ਇਹ ਆਪਣੇ ਆਪ ਦੇ ਵਿੱਚ ਜਿਹੜਾ ਵਿਰੋਧੀ ਨਹੀਂ ਕਰ ਸਕਦਾ, ਉਹ ਘਰ ਦਾ ਬੰਦਾ ਹੀ ਕਰੀ ਜਾਂਦਾ।
ਜੀ।
ਮੈਂ ਇਹੀਆਂ ਜਿਹੀਆਂ ਗੱਲਾਂ ਨਾਲ ਸਹਿਮਤ ਨਹੀਂ ਹਾਂ। ਤੁਸੀਂ ਕੰਗਨਾ ਰਣੌਤ ਨੇ ਜਿਹੜਾ ਕੀਤਾ, ਬੜੀ ਗਲਤ ਗੱਲ, ਬੜੀ ਕਮੀਨਗੀ ਤੇ ਉਹ ਜਿਹੜੀ ਹੈ ਝੂਠ ਤੇ ਮੁਨਹਸਰ ਹੈ ਤੇ ਬੜੀ ਉਹ ਇਸ ਢੰਗ ਨਾਲ ਖਾਲਸਾ ਪੰਥ ਤੇ ਹਮਲਾ ਕਰਦੀ ਹੈ। ਪਰ ਅਸੀਂ ਆਪ ਸਾਡੇ ਜਿਹੜੇ ਜਥੇਦਾਰ ਇਹ ਕਰੀ ਜਾਂਦੇ ਆ, ਕੋਈ ਐਸੀ ਮਰਿਆਦਾ ਬਣਾਉਣੀ ਚਾਹੀਦੀ ਹੈ ਜਿਹਦੇ ਵਿੱਚ ਇਹ ਗੱਲਾਂ ਸਾਡੇ ਘਰੋਂ ਉਤਪੰਨ ਨਾ ਹੋਣ, ਫਿਰ ਅਸੀਂ ਦੂਜਿਆਂ ਨੂੰ ਜਿਹੜਾ ਨਿੰਦ ਸਕਦੇ ਹਾਂ, ਅਸੀਂ ਦੂਜਿਆਂ ਦੀ ਜ਼ੁਬਾਨ ਬੰਦ ਕਰ ਸਕਦੇ ਹਾਂ, ਅਸੀਂ ਦੂਜਿਆਂ ਨੂੰ ਗਲਤ ਕਹਿ ਸਕਦੇ ਹਾਂ ਤੇ ਦੂਜਿਆਂ ਨੂੰ ਹਿੰਮਤ ਹੀ ਨਹੀਂ ਪੈ ਸਕਦੀ ਕੰਗਨਾ ਰਣੌਤ ਵਰਗਿਆਂ ਨੂੰ ਵੀ ਉਹ ਇਹੀਆਂ ਜਿਹੀਆਂ ਗੱਲਾਂ ਕਰਨ ਜਿਹੀਆਂ ਜਾਂ ਹੁਣ ਸਿੱਖ ਪੰਥ ਦੇ ਖਿਲਾਫ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ, ਜਿਹੜੇ ਮਹਾਨ ਸ਼ਖਸੀਅਤ ਨੇ ਇਤਿਹਾਸ ਦੀ, ਸਿੱਖ ਪੰਥ ਦੀ, ਦੁਨੀਆ ਦੀ, ਉਹਨਾਂ ਦੇ ਖਿਲਾਫ ਉਹ ਜ਼ੁਬਾਨ ਵੀ ਖੋਲ੍ਹ ਸਕਣ। ਜਦੋਂ ਅਸੀਂ ਉਹ ਕਹਿੰਦੇ ਹਾਂ ਕਿ ਪ੍ਰਚਾਰਕ ਦੇ ਪ੍ਰਚਾਰ ਨਾਲ ਜਿਹੜਾ ਹੈ ਲੌਕਟ ਡਿੱਗ ਪਏ, ਇਸ ਲਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਇੰਨਾ ਸਸਤਾ ਬਣਾ ਤਾ ਬੇਅਦਬੀ ਨੂੰ, ਇੰਨੀ ਛੋਟੀ ਜਿਹੀ ਗੱਲ ਬਣਾਤੀ ਬੇਅਦਬੀ ਨੂੰ, ਤੇ ਫਿਰ ਸਾਨੂੰ ਪਹਿਲਾਂ ਆਪਦਾ ਘਰ ਜਿਹੜਾ ਹੈਗਾ ਉਸ ਨੂੰ ਅਨੁਸ਼ਾਸਨ ਵਿੱਚ ਕਰਨਾ ਚਾਹੀਦਾ।
ਨਹੀਂ, ਹੁਣ ਆਪਣੇ ਕੰਗਨਾ ਰਣੌਤ ਨੇ ਖਾਲਸਾ ਜੀ ਇੰਨੇ ਮਹਾਨ ਸ਼ਹੀਦ ਸੀ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੂੰ ਅੱਤਵਾਦੀ ਗਰਦਾਨ ਦਿੱਤਾ। ਇਹਦੇ ਸੰਬੰਧ ਵਿੱਚ ਨਾ ਤਾਂ ਸਿਮਰਨਜੀਤ ਸਿੰਘ ਮਾਨ, ਨਾ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ, ਨਾ ਕਿਸੇ ਹੋਰ ਸਿੱਖ ਨੇਤਾ ਨੇ ਕੋਈ ਨਿਖੇਧੀ ਨਹੀਂ ਕੀਤੀ ਜੀ।
ਦੇਖੋ, ਇਹੀ ਸਿੱਖ ਪੰਥ ਦੇ ਵਿੱਚ ਹਮੇਸ਼ਾ ਤਰਾਸਦੀ ਦੀ ਗੱਲ ਰਹੀ ਹੈ ਬਈ ਨਿਖੇਧੀ ਤਾਂ ਆਪਦਿਆਂ ਦੀ ਕਰੀ ਜਾਂਦੇ ਆ।
ਹਾਂਜੀ। ਜੀ।
ਇਹ ਜਿਹੜੇ ਨਿਖੇਧੀ ਕਰਦੇ ਆ, ਇਹ ਆਪਦਿਆਂ ਦੀ ਨਿਖੇਧੀ ਕਰਦੇ ਆ, ਇਹ ਦੂਜੇ ਦੂਜੇ ਨਾਲ ਤਾਂ ਇਹ ਕੋਈ ਗੱਲ ਕਰਦੇ ਹੀ ਨਹੀਂ ਹਨ ਉਹਨਾਂ ਨੂੰ।
ਜੀ।
ਨਾ ਇਹਨਾਂ 'ਚ ਹਿੰਮਤ ਹੈ ਬਈ ਉਹ ਗੱਲ ਜਿਹੜੀ ਉਹ ਕਰ ਸਕਣ।
ਜੀ।
ਇਹ ਆਪਦਿਆਂ ਦੀ ਨਿਖੇਧੀ ਕਰਕੇ ਡੰਡ ਟਪਾਉਂਦੇ ਆ। ਇਹ ਭਰਾ ਮਾਰੂ ਜੰਗ ਕਰ ਰਹੇ ਨੇ, ਘਰੇਲੂ ਜੰਗ ਇਹਨਾਂ ਨੇ ਛੇੜੀ ਹੋਈ ਹੈ। ਤੇ ਮੈਂ ਇਹ ਦਾਅਵੇ ਨਾਲ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਸਿੱਖਾਂ ਦੇ ਵਾਹਦ, ਇਸ ਖਾਲਸਾ ਪੰਥ ਦੇ ਵਾਹਦ ਰਾਜਸੀ ਤੇ ਧਾਰਮਿਕ ਆਗੂ ਨੇ, ਉਹਨਾਂ ਦੀ ਨਜ਼ਰਬੰਦੀ ਲਈ ਵੀ ਜਿਹੜੇ ਹਨ ਸਿੱਖ ਨੇਤਾ ਹੀ ਜ਼ਿੰਮੇਵਾਰ ਨੇ।
ਜੀ। ਜੀ।
ਤੇ ਸਮਾਂ ਆਉਣ ਤੇ ਮੈਂ ਉਹਨਾਂ ਦੇ ਨਾਂ ਜਿਹੜੇ ਹੈਗੇ ਆ ਉਹ ਜ਼ਾਹਰ ਕਰ ਦੂੰਗਾ। ਜੇ ਭਾਈ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਨੇ, ਨਜ਼ਰਬੰਦੀ 'ਚ ਬੈਠੇ ਨੇ, ਤਾਂ ਇਸ ਲਈ ਸਿੱਖ ਪੰਥ ਦੇ ਆਪਣੇ ਆਪ ਨੂੰ ਜਿਹੜੇ ਨੇਤਾ ਕਹਾਉਣ ਵਾਲੇ ਤੇ ਉਹਨਾਂ ਦੇ ਹਮਦਰਦ ਕਹਾਉਣ ਵਾਲੇ ਭਾਈ ਸਾਹਿਬ ਦੇ, ਉਹ ਲੋਕ ਅਸਲ 'ਚ ਦੋਗਲੀ ਨੀਤੀ ਅਪਣਾਉਂਦੇ ਨੇ ਤੇ ਉਹੀ ਇਹ ਛਾਪਿਆਂ ਲਈ ਜ਼ਿੰਮੇਵਾਰ ਨੇ, ਉਹੀ ਉਹਨਾਂ ਦੀ ਨਜ਼ਰਬੰਦੀ ਲਈ ਜ਼ਿੰਮੇਵਾਰ ਨੇ।
ਖਾਲਸਾ ਜੀ, ਇੱਕ ਹੋਰ ਆਪਣੇ ਗਾਇਕ ਨੇ ਜੋਜੋ ਹਨੀ ਸਿੰਘ, ਉਹਨਾਂ ਨੇ ਬੜਾ ਹੀ ਵਿਵਾਦਪੂਰਨ ਆਪਣੇ ਬਿਆਨ ਦਿੱਤਾ ਕਿ ਮੈਂ ਸਿੱਖਾਂ ਦੀਆਂ ਜੜ੍ਹਾਂ 'ਚ ਆਪਣੇ ਨਸ਼ਾ ਫੈਲਾ ਦੂੰਗਾ, ਵੋਦਕਾ ਵਰਗਾ ਨਸ਼ਾ ਫੈਲਾ ਦੂੰਗਾ।
ਦੇਖੋ, ਹਨੀ ਹੋਇਆ, ਹੋਰ ਜਿਹੜੇ ਹੈਗੇ ਆ ਕਈ ਬੰਦੇ ਐਸੇ ਹੋਏ, ਇਹਨਾਂ ਦੇ ਹੌਸਲੇ ਬੜੇ ਬੁਲੰਦ ਹੋਏ ਹੈ।
ਹਾਂਜੀ।
ਇਹਨਾਂ ਦੇ ਹੌਸਲੇ ਤਾਂ ਹੀ ਬੁਲੰਦ ਹੋਏ ਹੈ ਕਿ ਸਿੱਖ ਸਿੱਖ ਨੂੰ ਹੀ ਉੱਤੇ ਦੋਸ਼ ਲਾਈ ਜਾਂਦਾ, ਉਹ ਇਹਨਾਂ ਲੋਕਾਂ ਨੂੰ ਨਿਪਟਣ ਦੇ ਲਈ ਕੋਈ ਰਣਨੀਤੀ ਨਹੀਂ ਬਣਾਉਂਦਾ ਹੈ।
ਜੀ।
ਸਿੱਖ ਜਿਹੜਾ ਹੈ, ਖਾਲਸਾ ਧਰਮ ਹਰ ਧਰਮ ਦਾ ਸਤਿਕਾਰ ਕਰਦਾ ਹੈ, ਹਰ ਧਰਮ ਦਾ ਆਸਥਾ ਦਾ ਸਤਿਕਾਰ ਕਰਦਾ ਹੈ।
ਜੀ।
ਕਿਸੇ ਆਸਥਾ ਦੇ ਨਾਲ ਦੇਖੋ, ਇਹ ਤੋਂ ਨਾਲੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਮਹਾਨ ਸ਼ਹਾਦਤ ਦਿੱਤੀ, ਮਹਾਨ ਗੁਰੂ ਨੇ ਮਹਾਨ ਸ਼ਹਾਦਤ ਦਿੱਤੀ ਜਨੇਊ ਤੇ ਤਿਲਕ ਦੀ ਰਾਖੀ ਲਈ।
ਹਾਂਜੀ ਹਾਂਜੀ।
ਜੇ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਤੇ ਜਨੇਊ ਤੇ ਤਿਲਕ ਦੀ ਰਾਖੀ ਕਰਦੇ ਹੈ, ਜਿਹੜੀ ਬੜੀ ਵੱਡੀ ਆਸਥਾ ਹਿੰਦੂ ਧਰਮ ਦੀ, ਅਸੀਂ ਵੀ ਉਸ ਆਸਥਾ ਦਾ ਪੂਰਾ ਸਨਮਾਨ ਕਰਦੇ ਹਾਂ, ਤਿਲਕ ਦਾ ਵੀ ਪੂਰਾ ਸਨਮਾਨ ਕਰਦੇ ਹਾਂ, ਅਸੀਂ ਜਨੇਊ ਦਾ ਵੀ ਪੂਰਾ ਸਨਮਾਨ ਕਰਦੇ ਹਾਂ। ਪਰੰਤੂ ਇਹ ਹੈਰਾਨੀ ਦੀ ਗੱਲ ਹੈ ਕਿ ਇੱਕ ਹਣੀ ਵਰਗਾ ਬੰਦਾ ਆ ਕੇ ਕਹੇ ਕਿ ਮੈਂ ਨਸ਼ਾ ਫੈਲਾ ਦੂੰਗਾ, ਖਾਲਸਾ ਪੰਥ ਦੀਆਂ ਜੜ੍ਹਾਂ ਦੇ ਵਿੱਚ ਮੈਂ ਨਸ਼ਾ ਫੈਲਾ ਦੂੰਗਾ, ਤੇ ਇਹੋ ਜਿਹੇ ਬੰਦੇ ਨੂੰ ਤਾਂ ਜਿਹੜਾ ਹੈ ਉਹ ਦਾਖਲ ਨਹੀਂ ਹੋਣ ਦੇਣਾ ਚਾਹੀਦਾ ਕਿਸੇ ਥਾਂ ਤੇ, ਕਿਸੇ ਸਟੇਜ ਤੇ।
ਹਾਂਜੀ।
ਤੇ ਉਹ ਇਵੇਂ ਗੱਲਾਂ ਫੈਲਾਉਂਦਾ, ਉਹ ਫਿਰ ਵੀ ਸ਼ਰੇਆਮ ਬੋਲੀ ਜਾਂਦਾ। ਇਹ ਖਾਲਸਾ ਪੰਥ ਦੀ ਕਮਜ਼ੋਰੀ ਹੈ।
ਆਪਣੇ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ, ਇੱਕ ਨਾ MP ਨੇ ਕਾਂਗਰਸ ਦੇ, ਮੁੱਖ ਮੰਤਰੀ ਵੀ ਰਹੇ ਨੇ ਆਪਣੇ ਚੰਨੀ, ਹਰਚਰਨ ਸਿੰਘ ਚੰਨੀ, ਅਤੇ ਉਹਨਾਂ ਨੇ ਆਪਣੇ ਕਾਂਗਰਸ ਨੂੰ ਪਾਕ ਸਾਫ ਦੱਸਦਿਆਂ ਇਹ ਬਿਆਨ ਦਿੱਤਾ ਹੈ ਕਿ ਉਦੋਂ ਜਿਹੜਾ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ ਉਹ BJP ਨੇ ਕਰਾਇਆ, ਕਿ ਕਾਂਗਰਸ ਦੋਸ਼ੀ ਨਹੀਂ ਸੀ।
ਦੇਖੋ ਜੀ, ਸਰਦਾਰ ਕੀ ਕਹਿੰਦੇ ਹੁੰਦੇ ਨੇ, ਚੰਨੀ ਸਾਹਿਬ ਦਾ ਇਹ ਬਿਆਨ ਮੁਕੰਮਲ ਤੌਰ ਤੇ ਝੂਠਾ, ਬੇਬੁਨਿਆਦ ਤੇ ਜਿਹੜਾ ਹੈਗਾ ਉਹ ਕਿਸੇ ਤਰਕਹੀਨ ਹੈ।
ਜੀ।
ਇਹ ਗੱਲ ਵੀ ਅਸੀਂ ਬੇਭੜਕ ਹਾਂ ਜੀ, ਉਸ ਸਮੇਂ ਇੰਦਰਾ ਗਾਂਧੀ ਤੋਂ ਜਿਹੜੀ ਕਾਂਗਰਸ ਦੀ ਸਰਕਾਰ ਸੀ, ਹਮਲਾ ਜਿਹੜਾ ਬੀਜੇਪੀ ਨੇ ਕਰਾਇਆ।
ਬੀਜੇਪੀ ਤੇ ਆਰਐਸਐਸ ਦਾ ਨਾਮ ਲੈਂਦੇ ਨੇ ਜੀ ਉਹ।
ਬੀਜੇਪੀ ਤੇ ਆਰਐਸਐਸ ਨੇ ਕਰਾਇਆ। ਫਿਰ ਇਹਦਾ ਮਤਲਬ ਹੈ ਕਿ ਇੰਦਰਾ ਗਾਂਧੀ ਤੇ ਜਿਹੜੇ ਹੈਗੇ ਆ ਕਾਂਗਰਸ ਦੀ ਜਿਹੜੀ ਪਾਰਟੀ ਸੀ, ਇਹ ਨਪੁੰਸਕ ਸੀ।
ਜੀ।
ਇਹ ਬੇਹੂਦਾ ਸੀ।
ਜੀ।
ਇਹਨਾਂ ਦਾ ਕੋਈ ਦਿਮਾਗ ਨਹੀਂ ਸੀ।
ਜੀ।
ਇਹਨਾਂ ਨੂੰ ਰਾਜ ਕਰਨ ਦੀ ਜਾਚ ਨਹੀਂ ਸੀ।
ਜੀ।
ਇਹ ਜਿਹੜਾ ਪੰਡਿਤ ਜਵਾਹਰ ਲਾਲ ਨਹਿਰੂ ਦੀ ਲੜਕੀ ਸੀ ਇੰਦਰਾ ਗਾਂਧੀ, ਇਸ ਨੂੰ ਇਹਦੀ ਸੋਚਣ ਸ਼ਕਤੀ ਨਹੀਂ ਸੀ।
ਜੀ।
ਇਹ ਭਾਜਪਾ ਦੇ ਕਹੇ ਤੋਂ, ਭਾਜਪਾ ਜਿਹੜੀ ਵਿਰੋਧੀ ਦਲ ਸੀ, ਉਹ ਰਾਜ ਭਾਜ ਦੀ ਮਾਲਕ ਨਹੀਂ ਸੀ।
ਜੀ।
ਉਹਨਾਂ ਦੇ ਕਹੇ ਤੋਂ ਅਟੈਕ ਕਰਦੇ ਸੀ।
ਜੀ।
ਤਾਂ ਇਹਨਾਂ ਨਾਲੋਂ ਨਿਕੰਮੀ ਪਾਰਟੀ ਕੋਈ ਹੋ ਹੀ ਨਹੀਂ ਸਕਦੀ, ਜਿਹੜੀ ਕਿਸੇ ਦੇ ਕਹਿਣ ਤੇ ਜਿਹੜੀ ਹੈ ਉਹ ਅਟੈਕ ਕਰੇ।
ਜੀ।
ਤੇ ਚੰਨੀ ਸਾਹਿਬ ਕੀ ਤਰਕ ਦੇਣਗੇ ਇਸ ਗੱਲ ਪਿੱਛੇ ਕਿ ਉਹ ਜਿਹੜੀ ਹੈ ਇਹਨੇ ਕਹਿਣ ਤੇ ਹਮਲਾ ਕਰਤਾ?
ਨਹੀਂ, ਹੁਣ ਤੁਸੀਂ ਇਹ ਦੋਨੇ ਪਾਰਟੀਆਂ ਨੂੰ ਦੋਸ਼ੀ ਸਮਝਦੇ ਹੋ ਜਾਂ ਇਕੱਲੀ ਕਾਂਗਰਸ ਪਾਰਟੀ ਨੂੰ?
ਮੈਂ ਜੀ ਇਹ ਤਿੰਨਾਂ ਨੂੰ ਦੋਸ਼ੀ ਸਮਝਦਾ।
ਜੀ।
ਮੈਂ ਆਪਣੇ ਪਹਿਲੇ ਜਿਹੜੇ ਹੈਗੇ ਆ ਉਹਨਾਂ ਵਿੱਚ ਕਹਿ ਚੁੱਕਿਆ ਕਿ ਜਿਹੜੀ ਇਹਨੇ ਕਿਤਾਬ ਲਿਖੀ ਹੈ ਅਡਵਾਨੀ ਨੇ, ਲਾਲ ਕ੍ਰਿਸ਼ਨ ਅਡਵਾਨੀ ਨੇ, ਡਿਪਟੀ ਪ੍ਰਾਈਮ ਮਿਨਿਸਟਰ ਵੀ ਰਿਹਾ, ਇਹਨੇ ਕਿਤਾਬ 'ਚ ਲਿਖਿਆ ਮਾਈ ਲਾਈਫ ਮਾਈ ਕੰਟਰੀ।
ਜੀ। ਹਾਂਜੀ।
ਇਹ ਕਿਤਾਬ ਦਾ ਨਾਮ ਹੈ ਮਾਈ ਲਾਈਫ ਮਾਈ ਕੰਟਰੀ।
ਜੀ।
ਉਹਦੇ 'ਚ ਉਹਨੇ ਕਿਹਾ ਕਿ ਇੰਦਰਾ ਗਾਂਧੀ ਨੇ ਇੱਕ ਬੜਾ ਬਹਾਦਰੀ ਵਾਲਾ ਕੰਮ ਕੀਤਾ ਤੇ ਮੈਂ ਉਹਨਾਂ ਨੂੰ ਸਲਾਹ ਦਿੱਤੀ ਸੀ ਇੰਦਰਾ ਗਾਂਧੀ ਨੂੰ ਕਿ ਇੱਥੇ ਅਕਾਲ ਤਖਤ ਸਾਹਿਬ ਤੇ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾਵੇ।
ਜੀ।
ਤੇ ਦੂਸਰਾ ਜਿਹੜਾ ਅਟਲ ਬਿਹਾਰੀ ਵਾਜਪਾਈ ਜਿਹੜਾ ਸੀ, ਉਹਨੇ ਕਿਹਾ ਕਿ ਇਹ ਦੁਰਗਾ ਦੇਵੀ ਹੈ, ਕਿਉਂਕਿ ਇਸ ਨੇ ਅਕਾਲ ਤਖਤ ਤੇ ਦਰਬਾਰ ਸਾਹਿਬ ਨੂੰ ਜਿਹੜਾ ਹੈਗਾ ਉਹ ਆਜ਼ਾਦ ਕਰਾ ਲਿਆ।
ਜੀ। ਜੀ।
ਦੇਖੋ, ਹਮਲਾ ਕੀਤਾ ਇੰਦਰਾ ਗਾਂਧੀ ਨੇ।
ਜੀ।
ਤੇ ਇੰਦਰਾ ਗਾਂਧੀ ਨੇ
ਇਹਨਾਂ ਨੇ ਸਪੋਰਟ ਕੀਤੀ ਹੈ।
ਇਹਨਾਂ ਨੇ ਨੰਗੀ ਜਿਹੜੇ ਆ ਨੰਗੇ ਧੜ ਸਪੋਰਟ ਕੀਤੀ ਹੈ।
ਜੀ।
ਫਿਰ ਇਹ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ ਆ? ਨਾ ਆਰਐਸਐਸ ਭੱਜ ਸਕੇ, ਨਾ ਜਿਹੜਾ ਹੈ ਭਾਜਪਾ ਭੱਜ ਸਕੇ, ਨਾ ਭਾਜਪਾ ਦੇ ਜਿਹੜੇ ਆ ਉਹ ਲੀਡਰ ਭੱਜ ਸਕਣ। ਉਹ ਤਾਂ ਗੱਲ ਸਿੱਧੀ ਹੈ। ਉਹਦੇ ਵਿੱਚ ਕੀ ਦੋ ਰਾਇਆਂ ਨੇ? ਆਪਾਂ ਕਹੀਏ ਜੀ ਇਹਨਾਂ ਨੂੰ ਤਾਂ ਅਸੀਂ ਬਰੀ ਕਰਦੇ ਹਾਂ ਭਾਜਪਾ ਨੂੰ, ਇਹਨਾਂ ਨੇ ਕੀਤਾ ਨਹੀਂ ਹੈ। ਇਹਨਾਂ ਨੇ ਕੀਤਾ ਨਹੀਂ, ਉਹ ਇੰਦਰਾ ਗਾਂਧੀ ਨੇ ਕੀਤਾ, ਪਰ ਇਹ ਉਹਦੇ ਹਮਾਇਤੀ ਸੀ। ਇਹਨਾਂ ਨੇ ਉਸ ਲਈ ਉਕਸਾਉਣ ਦਾ ਕੰਮ ਕੀਤਾ, ਹਮਾਇਤ ਕੀਤੀ, ਉਕਸਾਇਆ, ਬਿਆਨ ਦਿੱਤੇ, ਹਾਲਾਤ ਪੈਦਾ ਕਰੇ ਜਿਹਦੇ 'ਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾ ਸਕਦਾ ਹੈ, ਅਕਾਲ ਤਖਤ ਤੇ ਹਮਲਾ ਕੀਤਾ ਜਾ ਸਕਦਾ ਹੈ। ਭਾਜਪਾ ਦੇ ਸਾਰੇ ਲੀਡਰ, ਭਾਵੇਂ ਉਹ ਪੰਜਾਬ 'ਚ ਸੀ, ਭਾਵੇਂ ਹਿੰਦੁਸਤਾਨ ਦੇ ਕਿਸੇ ਹਿੱਸੇ ਵਿੱਚ ਸੀ, ਦਰਬਾਰ ਸਾਹਿਬ ਤੇ ਹਮਲਾ ਚਾਹੁੰਦੇ ਸੀ ਤੇ ਹਮਲਾ ਕਰਨ 'ਚ ਲੱਗੇ ਸੀ। ਉਹਨਾਂ ਨੇ ਹਮਲੇ ਦੇ ਜਦੋਂ ਕਿ ਉੱਥੇ ਸ਼ਹੀਦੀਆਂ ਹੋਈਆਂ ਬੇਅੰਤ, ਉਹਨਾਂ ਨੇ ਲੱਡੂ ਵੀ ਵੰਡੇ।
ਜੀ।
ਅਜੇ ਕਿਸੇ ਕਾਂਗਰਸੀ ਨੇ ਵੰਡੇ ਹੋਣ, ਨਾ ਵੰਡੇ ਹੋਣ, ਇਹਨਾਂ ਨੇ ਤਾਂ ਵੰਡੇ।
ਜੀ।
ਜਿਹੜੇ ਸੀ ਭਾਜਪਾ ਵਾਲੇ, ਇਹਨਾਂ ਦੇ ਐਮਐਲਏ ਨੇ ਵੰਡੇ। ਹਰਬੰਸ ਲਾਲ ਖੰਨਾ ਨੇ ਜਿਹੜਾ ਸੀ ਪਹਿਲਾਂ ਗੁਰੂ ਰਾਮਦਾਸ ਸਾਹਿਬ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਚੌਥੇ ਪਾਤਸ਼ਾਹ ਦੀ ਜਿਹੜੀ ਫੋਟੋ ਸੀ ਸਟੇਸ਼ਨ ਤੇ ਲੱਗੀ ਹੋਈ ਸੀ, ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਦੇ, ਉਹਨੂੰ ਠੇਡੇ ਮਾਰੇ, ਉਹ ਭੰਨਤੀ ਸੀ। ਇਹ ਦੋਸ਼ ਤੋਂ ਕਿਵੇਂ ਮੁਕਤ ਹੋ ਸਕਦੇ ਨੇ? ਇਹ ਦੋਸ਼ ਤੋਂ ਮੁਕਤ ਹੋਣ ਦਾ ਪ੍ਰਸ਼ਨ ਨਹੀਂ, ਇਹ ਫੋਕੀਆਂ ਗੱਲਾਂ ਕਰ ਰਹੇ ਨੇ। ਜੇ ਉਦੋਂ ਦੀ ਦੇਖਣਾ ਤੇ ਜਿਹੜੇ ਲੀਡਰ ਨੇ ਸਾਰੇ ਜ਼ਿੰਮੇਵਾਰ ਸੀ।
ਖਾਲਸਾ ਜੀ, ਤੁਸੀਂ ਇੱਕ ਵੱਡੇ ਸਿੱਖ ਚਿੰਤਕ ਵੀ ਹੋ, ਸਾਬਕਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਲ ਨਾਲ ਮੈਂਬਰ ਪਾਰਲੀਮੈਂਟ ਵੀ ਰਹੇ ਹੋ, ਤੇ ਹੁਣ ਪੰਜਾਬ ਦੀ ਜਿਹੜੀ ਸਥਿਤੀ ਹੈ ਜੀ, ਇੱਥੇ ਈਸਾਈ ਧਰਮ ਦਾ ਬਹੁਤ ਜ਼ਿਆਦਾ ਪ੍ਰਸਾਰ ਤੇ ਪ੍ਰਚਾਰ ਹੋ ਰਿਹਾ ਹੈ। ਇਹਦੇ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਦੇਖੋ ਜੀ, ਇਸ ਦੇ ਲਈ ਮੈਂ ਮੁੱਖ ਤੌਰ ਤੇ ਜਿਹੜਾ ਹੈਗਾ ਸਿੱਖ ਪ੍ਰਚਾਰਕਾਂ ਨੂੰ ਤੇ ਜਿਸ ਤਰ੍ਹਾਂ ਭਾਈ ਹਰਜਿੰਦਰ ਸਿੰਘ ਮਾਝੀ, ਭਾਈ ਹਰਜਿੰਦਰ ਸਿੰਘ ਮਾਝੀ ਦੇ ਜਿਹੜਾ ਉਹਨਾਂ ਨੇ ਪ੍ਰਚਾਰ ਕੀਤਾ, ਇਹ ਸਰਸੇ ਵਾਲਿਆਂ ਦੇ ਖਿਲਾਫ ਘਰ ਵਾਪਸੀ ਕਰਾਈ, ਉਸ ਦੀ ਆਲੋਚਨਾ ਕੀਤੀ ਗਈ ਸਿੱਖ ਜਥੇਦਾਰ ਵੱਲੋਂ, ਉਹ ਆਪਣੇ ਆਪ ਦੇ ਵਿੱਚ ਬੜੀ ਅਫਸੋਸਨਾਕ ਹੈ। ਇਹ ਨਹੀਂ ਹੈ ਕਿ ਮੇਰੀ ਭਾਈ ਹਰਜਿੰਦਰ ਸਿੰਘ ਮਾਝੀ ਨਾਲ ਕੋਈ ਸਾਂਝ ਹੈ। ਮੈਂ ਗੱਲ ਜਿਹੜੀ ਸਹੀ ਹੁੰਦੀ ਹੈ ਤੇ ਸੱਚੀ ਹੁੰਦੀ ਹੈ, ਮੈਂ ਉਹ ਕਹਿ ਦਿੰਦਾ, ਭਾਵੇਂ ਉਹ ਵੀ ਮੇਰੇ ਖਿਲਾਫ ਬਿਆਨ ਦੇਈ ਜਾਣ, ਇਹ ਮਾਝੀ ਸਾਹਿਬ ਵੀ ਬਿਆਨ ਦੇ ਦੇਣ, ਪਰੰਤੂ ਮੈਂ ਜਿਹੜੀ ਸੱਚੀ ਗੱਲ ਹੈ ਉਹ ਕਹੂੰਗਾ। ਤੇ ਸਿੱਖ ਪ੍ਰਚਾਰਕਾਂ ਨੇ ਸਿੱਖੀ ਦਾ ਕਿਤੇ ਪ੍ਰਚਾਰ ਨਹੀਂ ਕੀਤਾ, ਇਹਨਾਂ ਨੇ ਇਹਨੂੰ ਰਸਮੀ ਜਿਹੜਾ ਹੈਗਾ ਉਹ ਧਰਮ ਬਣਾ ਦਿੱਤਾ। ਰਸਮੀ ਤੌਰ ਤੇ ਜਾਂਦੇ ਹੈ, ਰਸਮੀ ਤੌਰ ਤੇ ਆਉਂਦੇ ਹੈ, ਤੇ ਸਾਨੂੰ ਪ੍ਰਚਾਰਕ ਚਾਹੀਦੇ ਹੈ। ਤੇ ਬਾਕੀ ਜਿਹੜਾ ਹੈ ਇਸ ਦੇ ਵਿੱਚ ਜਿਹੜਾ ਹੈ ਜਿੱਥੇ ਸਰਕਾਰ ਦਾ ਵੀ ਹੱਥ ਹੈ, ਬੜਾ ਵੱਡਾ ਹੱਥ ਹੈ ਸਰਕਾਰ ਦੇ ਵਿੱਚ। ਹੁਣ ਤੁਸੀਂ ਮਾਝੇ ਦੇ ਵਿੱਚ ਜਾਓ, ਮਾਝੇ ਦੇ ਵਿੱਚ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਾ ਆਉਂਦੇ ਆ, ਈਸਾਈ ਧਰਮ ਦਾ ਬੜਾ ਪ੍ਰਚਾਰ ਹੋ ਗਿਆ। ਇੱਥੋਂ ਤੱਕ ਕਿ ਆਪਣੇ ਬਰਨਾਲੇ ਜ਼ਿਲ੍ਹੇ 'ਚ ਵੀ ਹੋ ਗਿਆ, ਸੰਗਰੂਰ ਜ਼ਿਲ੍ਹੇ 'ਚ ਵੀ ਹੋ ਗਿਆ। ਇੱਕ ਸ਼ਹਿਰ ਦੇ ਵਿੱਚ 13-13 ਚਰਚ ਬਣ ਗਏ। ਤੇ ਜ਼ਿਆਦਾ ਜਿਹੜੇ ਨੇ ਸਿੱਖ ਏ ਬਹੁਤ ਗਿਣਤੀ ਦੇ ਵਿੱਚ ਈਸਾਈ ਧਰਮ ਨੂੰ ਅਪਣਾ ਰਹੇ ਨੇ। ਬੜੀ ਖਤਰੇ ਦੀ ਘੰਟੀ ਵੱਜੀ ਕਿ ਜਿਹੜਾ ਖਾਲਸੇ ਦੀ ਜਨਮ ਭੂਮੀ ਹੈ, ਇਹ ਪੰਜਾਬ ਜਿਹੜੀ ਹੈ ਖਾਲਸੇ ਦੀ ਜਨਮ ਭੂਮੀ ਹੈ, ਜਿੱਥੇ ਪਾਕ ਪਵਿੱਤਰ ਧਰਤੀ ਤੇ ਮੇਰੇ ਗੁਰੂ ਮਾਲਕ ਨੇ ਇਹ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਅਨੰਦਪੁਰ ਸਾਹਿਬ। ਉਹ ਧਰਤੀ ਤੇ ਵੀ ਸਿੱਖ ਘੱਟ ਗਿਣਤੀ ਵੱਲ ਨੂੰ ਜਾ ਰਹੇ ਹੈ, ਕਿਉਂਕਿ ਈਸਾਈ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਪਰੰਤੂ ਇਸ ਦੇ ਲਈ ਸਾਨੂੰ ਬੜਾ ਪ੍ਰਭਾਵਸ਼ਾਲੀ ਪ੍ਰਚਾਰ ਕਰਨਾ ਪਊਗਾ। ਕੱਲ੍ਹ ਨੂੰ ਕੋਈ ਸਿੱਖ ਜਥੇਦਾਰ ਉੱਠ ਕੇ ਜਾਂ ਸਿੱਖ ਲੀਡਰ ਉੱਠ ਕੇ ਕਹਿ ਦੇ ਜੀ ਕਿ ਉਹਨਾਂ ਨੇ ਜਿਹੜੇ ਆਪਣੇ ਉਹ ਜਿਹੜੇ ਚਿੰਨ੍ਹ ਸੀ ਜੇ ਉਹਨਾਂ ਨੇ ਲਾਹ ਤੇ ਈਸਾਈਆਂ ਨੇ ਫਲਾਣੇ ਦਾ ਪ੍ਰਚਾਰ ਸੁਣ ਕੇ, ਫਲਾਣੇ ਪ੍ਰਚਾਰਕ ਦਾ ਪ੍ਰਚਾਰ ਸੁਣ ਕੇ, ਇਹਦੇ ਲਈ ਉਹ ਪ੍ਰਚਾਰਕ ਹੀ ਜ਼ਿੰਮੇਵਾਰ ਹੈ।
ਵੀ ਈਸਾਈਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ ਜਾਂ ਹੋਰ ਕਿਸੇ ਨੇ ਕਰਤੀ। ਇਹ ਗੱਲਾਂ ਜਿਹੜੀਆਂ ਨੇ, ਇਹ ਕਹਿਣੀਆਂ ਬਹੁਤ ਗਲਤ ਨੇ। ਮੈਂ ਈਸਾਈ ਧਰਮ ਦੇ ਖਿਲਾਫ ਨਹੀਂ ਹਾਂ, ਈਸਾਈਆਂ ਦੀਆਂ ਸਾਰੀਆਂ ਆਸਥਾਵਾਂ ਦਾ ਸਨਮਾਨ ਕਰਦਾ, ਈਸਾਈ ਧਰਮ ਦੇ ਖਿਲਾਫ ਕੁਛ ਨਹੀਂ, ਪਰੰਤੂ ਇੱਕ ਨੂੰ ਦਾ ਇੱਕ ਦਾ ਧਰਮ ਪਰਿਵਰਤਨ ਕਰਾਉਣਾ, ਉਸ ਨੂੰ ਲਾਲਚ ਦੇ ਕੇ, ਉਹ ਤਾਂ ਕਾਨੂੰਨ ਵੀ ਬਣਿਆ ਹੋਇਆ ਕਿ ਕੋਈ ਧਰਮ ਪਰਿਵਰਤਨ ਜਿਹੜਾ ਹੈਗਾ ਉਹ ਕਰਾ ਨਹੀਂ ਸਕਦਾ। ਪਰੰਤੂ ਇਸ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖ ਪ੍ਰਚਾਰਕ ਤੇ ਜਿਹੜੇ ਪ੍ਰਚਾਰ ਨਹੀਂ ਕਰਦੇ, ਜਿਹੜੇ ਪ੍ਰਚਾਰ ਕਰਦੇ ਆ ਉਹ ਵਧਾਈ ਦੇ ਪਾਤਰ ਨੇ, ਪਰੰਤੂ ਜਿਹੜੇ ਪ੍ਰਚਾਰ ਨਹੀਂ ਕਰਦੇ ਉਹ ਬੇਹੂਦਾ ਬਿਆਨ ਦਿੰਦੇ ਨੇ ਕਿ ਜੀ ਪ੍ਰਚਾਰਕ ਨੇ ਆਹ ਕਰਤਾ, ਪ੍ਰਚਾਰਕ ਨੇ ਉਹ ਕਰਤਾ। ਇਹ ਸਾਰੇ ਬੰਦ ਹੋਣੇ ਚਾਹੀਦੇ ਆ ਤੇ ਪ੍ਰਭਾਵਸ਼ਾਲੀ ਪ੍ਰਚਾਰ ਦੇ ਨਾਲ ਹੀ ਅਸੀਂ ਈਸਾਈ ਬਣਨ ਦਾ ਜਿਹੜਾ ਹੈ ਉਹ ਰੋਕ ਸਕਦੇ ਹਾਂ। ਉਹਨਾਂ ਦੇ ਧਰਮ ਦੀ ਅਸੀਂ ਕੀ ਕੋਈ ਨਿੰਦਿਆ ਨਹੀਂ ਕਰਨੀ, ਅਸੀਂ ਉਹਨਾਂ ਦੇ ਧਰਮ ਦੇ ਖਿਲਾਫ ਨਹੀਂ ਬੋਲਣਾ, ਉਹਨਾਂ ਦੀ ਮਾਨਤਾ ਦੇ ਖਿਲਾਫ ਨਹੀਂ ਬੋਲਣਾ, ਪਰੰਤੂ ਅਸੀਂ ਆਪਣੇ ਧਰਮ ਦੇ ਹਾਂ ਪੱਖੀ ਗੱਲਾਂ ਦੱਸਣੀਆਂ, ਆਪਣੇ ਧਰਮ ਦਾ ਪ੍ਰਚਾਰ ਕਰਨਾ।
ਆਪਣੇ ਸਿੱਖ ਪ੍ਰਚਾਰਕ ਢੱਡਰੀਆਂ ਵਾਲੇ ਨੇ, ਉਹਨਾਂ ਨੇ ਵੀ ਪਿੱਛੇ ਜਿਹੇ ਬਿਆਨ ਦਿੱਤਾ ਹੈ ਵੀ ਜੇ ਕੋਈ ਕਾਰਗਰ ਕਦਮ ਨਾ ਉਠਾਏ ਗਏ ਤਾਂ ਸਾਰਾ ਪੰਜਾਬ ਈਸਾਈਆਂ ਦਾ ਹੋ ਜਾਊਗਾ।
ਦੇਖੋ ਜੀ, ਪਹਿਲਾਂ ਤਾਂ ਜਿਹੜੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਉਹ ਆਪੇ ਜਿਹੜਾ ਹੈਗਾ ਉਹ ਭੰਬਲ ਭੂਸਾ ਪੈਦਾ ਕਰ ਰਹੇ ਨੇ। ਉਹ ਖਾਲਸਾ ਪੰਥ ਦੇ ਵਿੱਚ ਭੰਬਲ ਭੂਸਾ ਪੈਦਾ ਕਰ ਰਹੇ ਨੇ। ਕਦੇ ਕਹਿ ਦਿੰਦੇ ਆ ਸਿੱਖ ਧਰਮ ਨਹੀਂ ਹੈ ਜੀ, ਕਦੇ ਕੁਛ ਹੈ। ਪਹਿਲਾਂ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਸਥਿਰ ਕਰਨਾ ਪਊ। ਪਰੰਤੂ ਜਿਹੜਾ ਉਹਨਾਂ ਨੇ ਆ ਬਿਆਨ ਦਿੱਤਾ, ਉਹ ਸਹੀ ਦਿੱਤਾ ਕਿ ਜਿਹੜਾ ਹੈ ਕਿਸ ਧਰਮ ਪਰਿਵਰਤਨ ਨਾ ਹੋਣ ਦਿੱਤਾ ਜਾਵੇ ਪੰਜਾਬ ਚੋਂ ਤੇ ਕਿਸੇ ਧਰਮ ਦੇ ਖਿਲਾਫ ਨਾ ਬੋਲ ਕੇ ਆਪਣੇ ਧਰਮ ਦੀਆਂ ਗੱਲਾਂ ਦੱਸ ਕੇ, ਹਾਂ ਪੱਖੀ ਗੱਲ ਕਰਕੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਖਾਲਸਾ ਪੰਥ, ਜਿਹੜੀ ਖਾਲਸਾ ਪੰਥ ਦੀ ਜਨਮ ਭੂਮੀ ਹੈ, ਉਸ ਨੂੰ ਉਸੇ ਤਰ੍ਹਾਂ ਨਾਲ ਇਹਨਾਂ ਦੀ ਗਿਣਤੀ ਨੂੰ ਜਿਹੜਾ ਹੈ ਉਹ ਬਰਕਰਾਰ ਰੱਖਿਆ ਜਾਵੇ ਤੇ ਉਸ ਦੇ ਲਈ ਸਾਨੂੰ ਜਿਹੜੇ ਹੈ ਵੱਡੇ ਯਤਨ ਕਰਨੇ ਪੈਣਗੇ, ਹਮਲੇ ਮਾਰਨੇ ਪੈਣਗੇ। ਆਪਸ ਦੇ ਵਿੱਚ ਭਰਾ ਮਾਰੂ ਜੰਗ ਦਾ ਕੋਈ ਫਾਇਦਾ ਨਹੀਂ ਹੋਣਾ।
ਖਾਲਸਾ ਜੀ, ਤੁਸੀਂ ਆਪਣੇ ਸਾਬਕਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਲ ਨਾਲ ਇੱਕ ਮਹਾਨ ਸਿੱਖ ਚਿੰਤਕ ਵੀ ਹੋ ਤੇ ਸੰਸਾਰ ਪੱਧਰ ਦੇ, ਤੇ ਇੱਕ ਫਿਲਮ ਆਈ ਹੈ ਰਜਨੀ, ਤੇ ਤੁਸੀਂ ਗੁਰਮਤਿ ਤੋਂ ਵੀ ਬਾਖੂਬੀ ਵਾਕਫ ਹੋ, ਉਹ ਤੇ ਉਹਦੇ ਵਿੱਚ ਵੀ ਆਪਣੇ ਰਜਨੀ ਫਿਲਮ 'ਚ ਵੀ ਦੋ ਧਿਰਾਂ ਵੰਡੀਆਂ ਗਈਆਂ ਨੇ। ਇੱਕ ਕਹਿੰਦੀ ਗੁਰਮਤਿ ਅਨੁਸਾਰ ਜਿਹੜਾ ਪਿੰਗਲਾ ਹੈ ਉਹ ਪਾਣੀ 'ਚ ਜਾ ਕੇ ਵੀ ਠੀਕ ਨਹੀਂ ਹੋ ਸਕਦਾ, ਦੂਸਰੀ ਧਿਰ ਕਹਿੰਦੀ ਵੀ ਇਹ ਸਹੀ ਹੈ। ਇਹ ਤੁਹਾਡਾ ਗੁਰਮਤਿ, ਮੇਰੇ ਕਹਿਣ ਦਾ ਮਤਲਬ ਵੀ ਗੁਰਮਤਿ 'ਚ ਚਮਤਕਾਰ ਵਾਲੀ ਕੋਈ ਗੱਲ ਹੈ ਜਾਂ ਨਹੀਂ ਹੈ?
ਦੇਖੋ ਜੀ, ਚਮਤਕਾਰ ਵਾਲੀ ਗੱਲ ਹੋਵੇ ਨਾ ਹੋਵੇ, ਇਹ ਵੱਖਰੀ ਗੱਲ ਹੈ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਜ਼ਿੰਦਗੀ ਜਿਹੜਾ ਹੈ, ਉਹਨਾਂ ਨੇ ਆਪਣਾ ਕਾਲ ਜਿਹੜਾ ਹੈਗਾ ਜੀਵਨ ਕਾਲ, ਉਸ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਹੀ ਚਮਤਕਾਰੀ ਬਣਾਤਾ ਸੀ। ਜਿਹੀ ਜੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜੀਵਨ ਕਾਲ ਰਿਹਾ ਹੈ, ਤੇ ਉਹ ਤਾਂ ਆਪਣੇ ਆਪ 'ਚ ਹੀ ਚਮਤਕਾਰ ਹੈ। ਜੋ ਉਹਨਾਂ ਨੇ ਚਾਰੇ ਸਾਹਿਬਜ਼ਾਦੇ ਵਾਰਤੇ, ਆਪਦੇ ਪਿਤਾ ਵਾਰਤੇ, ਆਪਦੀ ਮਾਤਾ ਵਾਰਤੀ, ਅੱਜ ਤੱਕ ਕਿਸੇ ਧਰਮ ਦੇ ਵਿੱਚ ਇਹੀ ਜਿਹੀ ਮਿਸਾਲ ਕਾਇਮ ਹੀ ਨਹੀਂ ਹੋਈ। ਤੇ ਜਿਹੜਾ ਗੁਰੂ ਹੀ ਚਮਤਕਾਰੀ ਹੈ, ਤੇ ਫਿਰ ਚਮਤਕਾਰ ਹੋਣ ਦੇ ਵਿੱਚ ਜਿਹੜਾ ਰੁਕਾਵਟ ਕੀ ਹੈ?
ਵੀ ਚਮਤਕਾਰ ਨਹੀਂ ਹੋ ਸਕਦਾ ਤੇ ਪਿੰਗਲਾ ਉਹ ਪਾਣੀ 'ਚ ਜਾ ਕੇ ਉਹ ਕਹਿੰਦੇ ਠੀਕ ਨਹੀਂ ਹੋ ਸਕਦਾ। ਕਿਉਂ ਨਹੀਂ ਠੀਕ ਹੋ ਸਕਦਾ? ਜਿੱਥੇ ਗੁਰੂ ਰਾਮਦਾਸ ਸਾਹਿਬ ਦਾ ਜਿਹੜਾ ਹੈ ਉਹ ਆਸ਼ੀਰਵਾਦ ਹੋਊਗਾ, ਜਿਹੜਾ ਇਸ਼ਨਾਨ ਕਰੂਗਾ, ਇਹ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਸਰੋਵਰ ਦੇ ਇਸ਼ਨਾਨ ਕਰੂਗਾ, ਕਿਉਂ ਨਹੀਂ ਹੋ ਸਕਦਾ? ਮੇਰੀ ਜਿਹੜੀ ਹੈ ਉਹ ਦ੍ਰਿੜ ਨਿਸ਼ਚਿਤ ਹੈ, ਦ੍ਰਿੜ ਵਿਸ਼ਵਾਸ ਹੈ। ਮੈਂ ਉਸ ਪੱਖ ਨਾਲ ਬਿਲਕੁਲ ਸਹਿਮਤ ਨਹੀਂ ਹਾਂ ਜਿਹੜੇ ਕਹਿੰਦੇ ਨੇ ਜੀ ਇਹਦੇ ਨਾਲ ਕੋਈ ਜਿਹੜਾ ਹੈ ਇਲਾਜ ਨਹੀਂ ਹੋ ਸਕਦਾ, ਹੱਲ ਨਹੀਂ ਹੋ ਸਕਦਾ ਜੀ, ਇਹ ਵਿਗਿਆਨਕ ਗੱਲ ਹੈ। ਦਰਅਸਲ ਕੁਝ ਕਮਿਊਨਿਸਟ ਲੋਕ ਜਿਹੜੇ ਸਿੱਖ ਪੰਥ ਹਮੇਸ਼ਾ ਖਤਰਨਾਕ ਰਹੇ ਨੇ, ਉਹ ਵਿਚਾਰਧਾਰਾ ਦੀ ਜਾਂ ਲੈਨਿਨਵਾਦੀ ਵਿਚਾਰਧਾਰਾ ਦਾ ਪ੍ਰਚਾਰ ਕਰਦੇ ਹੈ। ਜਿਹੜੇ ਮਾਰਕਸ ਨੇ ਧਰਮ ਨੂੰ ਅਫੀਮ ਕਿਹਾ ਆਪਣੀ ਕਿਤਾਬ ਦੇ ਵਿੱਚ, ਉਹ ਇਹੀਆਂ ਜਿਹੀਆਂ ਵਿਗਿਆਨਕ ਗੱਲਾਂ ਕਹਿ ਕੇ, ਉਹ ਗੱਲਾਂ ਕਰਕੇ ਭੰਬਲ ਭੂਸੇ 'ਚ ਫਸਾਉਣਾ ਚਾਹੁੰਦੇ ਹੈ। ਜਿਹੜੀ ਸਿੱਖ ਧਰਮ ਕਹੀ ਦੇ ਸਰੋਵਰ ਦਾ ਬੜਾ ਵੱਡਾ ਜਿਹੜਾ ਹੈਗਾ ਉਹ ਰੁਤਬਾ ਹੈਗਾ, ਸਰੋਵਰ ਦੇ ਵਿੱਚ ਸਾਰੇ ਪਾਪ ਧੋਏ ਜਾਂਦੇ ਨੇ, ਬਿਮਾਰੀਆਂ ਧੋਈ ਜਾਂਦੀਆਂ ਨੇ। ਇਹ ਇਹੀਆਂ ਜਿਹੀਆਂ ਫਿਲਮਾਂ ਦਿਖਾਈਆਂ ਜਾਂਦੀਆਂ ਨੇ, ਉਹਦਾ ਸਿੱਖ ਪੰਥ ਤੇ ਭੰਬਲ ਭੂਸਾ ਪੈਦਾ ਕਰਕੇ ਟਕਰਾਓ ਪੈਦਾ ਕੀਤਾ ਜਾਂਦਾ, ਇਹ ਨਿੰਦਣਯੋਗ ਹੈ।
ਖਾਲਸਾ ਜੀ, ਹੁਣ ਜਿਮਨੀ ਚੋਣ ਆ ਗਈ ਹੈ ਜੀ ਬਰਨਾਲੇ ਦੀ, ਤੇ ਜਿਮਨੀ ਤੁਸੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੇ ਹੋਏ ਹੋ, ਤੇ ਆਪਣੇ ਜਿਮਨੀ ਚੋਣ ਦੇ ਵਿੱਚ ਕਿਸੇ ਦੀ ਮਦਦ ਕਰੋਗੇ ਜਾਂ ਤੁਸੀਂ ਖੁਦ ਵੀ ਕੋਈ ਯੋਜਨਾ ਹੈਗੀ ਚੋਣ ਲੜਨ ਦੀ?
ਦੇਖੋ ਜੀ, ਗੱਲ ਇਹ ਹੈ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਸ਼ੁਰੂ ਤੋਂ ਤੇ ਉਹਨਾਂ ਦੇ ਹੁਕਮ ਦੀ ਉਡੀਕ ਹੈ ਤੇ ਉਹਨਾਂ ਦੀ ਇੱਥੇ ਗੈਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਜਿਹੜੇ ਨੇ ਉਹ ਇੰਚਾਰਜ ਬਣਾਏ ਹੋਏ ਨੇ। ਤੇ ਮੈਂ ਸਮਝਦਾ ਕਿ ਜਿਹੜੇ ਹੈਗੇ ਆ ਇਹਨਾਂ ਦੇ ਹੁਕਮ ਦੇ ਨਾਲ ਹੀ ਅੱਗੇ ਚੱਲਿਆ ਜਾਊ। ਮੈਂ ਆਪਣੇ ਤੌਰ ਤੇ ਕੋਈ ਬਿਆਨ ਨਹੀਂ ਦੇਣਾ ਚਾਹੂੰਗਾ।
ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਹਾਨੂੰ ਕਹਿੰਦੇ ਨੇ ਵੀ ਤੁਸੀਂ ਵਿਧਾਨ ਸਭਾ ਬਰਨਾਲਾ ਦੀ ਚੋਣ, ਉਪ ਚੁਣਾਵ ਆ ਜਿਹੜਾ ਜਿਮਨੀ ਚੋਣ ਹੈ, ਲੜੋ, ਤਾਂ ਤੁਹਾਡਾ ਕੀ ਫੈਸਲਾ ਹੋਊਗਾ?
ਦੇਖੋ ਜੀ, ਮੈਂ 101% ਲੜੂੰਗਾ। ਉਹਦੇ ਵਿੱਚ ਕੋਈ ਜਿਹੜਾ ਹੈ ਕੋਈ ਹੈ ਹੀ ਨਹੀਂ, ਵਾਦ ਵਿਵਾਦ ਹੈ ਹੀ ਨਹੀਂ। ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਤੇ ਸਰਦਾਰ ਤਰਸੇਮ ਸਿੰਘ ਦਾ ਜਿਹੜਾ ਹੁਕਮ ਹੋਊਗਾ, ਹਰ ਹਾਲਤ ਵਿੱਚ ਲੜੂੰਗਾ, ਲੜਨਾ ਵੀ ਚਾਹੀਦਾ।
ਜੀ, ਇਹ ਸਨ ਸਰਦਾਰ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ ਤੇ ਮਹਾਨ ਸਿੱਖ ਚਿੰਤਕ, ਜਿਨ੍ਹਾਂ ਨੇ ਖੁੱਲ੍ਹ ਕੇ ਔਨ ਏਅਰ ਰਾਹੀਂ ਆਪਣੇ ਸਿੱਖ ਸੰਗਤਾਂ ਮੂਹਰੇ ਆਪਣੇ ਬਿਆਨ ਰੱਖੇ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।